ਖਾਣ ਤੇ ਕਿੱਥੇ ਚਿੱਚਾ ਬੋਲੂ ਤੇ ਕਿੱਥੇ ਖੱਖਾ ਬੋਲੂ, ਕਿੰਨਾ ਫਰਕ ਪੈਂਦਾ ਇਹ।
ਤੋਂ ਪਹਿਲਾਂ 1 ਸਾਲ ਪਹਿਲਾਂ ਉਹ ਲੱਗਾ ਸੀ ਨਸ਼ਾ ਕਰਨ, ਉਸ ਤੋਂ ਬਾਅਦ ਉਹ ਫੜਿਆ ਗਿਆ। ਹੁਣ 3 ਸਾਲ ਹੋ ਗਏ, ਦੱਸੋ ਜੇਲ੍ਹ 'ਚ ਬੈਠਣ ਨੂੰ ਉਹ ਬਣਾਈ ਜਾਂਦਾ ਘਰ।
ਨਾ ਕੋਈ ਉਹਦੀ ਜੇਬ ਚੋਂ ਕੁਝ ਫੜੀਜਾ, ਕੋਈ 10 ਰੁਪਏ ਤੁਰਿਆ ਜਾਂਦਾ ਕਰਦਾ, ਮੈਨੂੰ 100 ਰੁਪਈਆ ਦੇ ਦਿਓ, 100 ਰੁਪਈਆ।
ਸਾਨੂੰ ਅੰਦਰ ਹੀ ਤਾੜਤਾ ਨਾ, ਉਹ ਕੰਧ ਵੀ ਡਿੱਗ ਗਈ, ਅੰਦਰ ਹੀ ਤਾੜਤਾ ਸਾਨੂੰ, ਕੁੰਡਾ ਬਾਹਰੋਂ ਲਾ ਕੇ ਅੰਦਰ ਤਾੜਤਾ।
ਪੀਣ ਖਾਣ ਤੇ ਲੱਗ ਗਿਆ ਇੱਥੋਂ ਹੀ ਬਸ ਸਾਡੇ ਉਹਦੇ ਤੇ ਪਰਚੇ ਪੈ ਗਏ ਵੀਰੇ। ਖਾਲੀ ਨੂੰ ਘਰੋਂ ਲੈ ਕੇ ਜਾਂਦੇ ਸੀ ਤੇ ਪਾ ਦਿੰਦੇ ਸੀਗੇ ਗੋਲੀਆਂ, ਕਦੇ ਕੁਛ ਪਾ ਦਿੰਦੇ ਸੀ।
ਸਰਕਾਰ ਵੱਲੋਂ ਜਿਹੜਾ ਦੂਜਾ ਪੜਾਅ ਸ਼ੁਰੂ ਕੀਤਾ ਹੋਇਆ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ, ਜਿਹੜਾ ਫੇਜ਼ 2 ਸ਼ੁਰੂ ਕੀਤਾ ਹੋਇਆ। ਫੇਜ਼ 2 ਸ਼ੁਰੂ ਕਰਦਿਆਂ ਹੀ ਜਿਹੜੀ ਪਹਿਲੀ ਕਾਰਵਾਈ ਹੈ, ਉਹਨਾਂ ਵੱਲੋਂ ਬਹੁਤ ਤਕੜੀ ਕੋਠੀ ਉੱਪਰ ਕਾਰਵਾਈ ਕੀਤੀ ਗਈ ਹੈ। ਤੇ ਉਸ ਕੋਠੀ ਉੱਪਰ ਜਦੋਂ ਕਾਰਵਾਈ ਕਰਨ ਪਹੁੰਚੇ ਸੀ ਤਾਂ ਇੱਥੇ ਵੱਡੇ ਪੱਧਰ ਤੇ ਮੀਡੀਆ ਵੀ ਪਹੁੰਚਦਾ ਤੇ ਉਸ ਦਾ ਜਿਹੜਾ ਅਮਲਾ ਫੈਲਾ ਪ੍ਰਸ਼ਾਸਨ ਆ ਜਿਹੜਾ ਉਹ ਵੀ ਪਹੁੰਚਦਾ। ਜਦੋਂ ਮੀਡੀਆ ਵੱਲੋਂ ਸਵਾਲ ਕੀਤੇ ਜਾਂਦੇ ਆ ਕਿ ਭਾਈ ਦੱਸੋ, ਇਹ ਜਿਹੜੀ ਕੋਠੀ ਬਹੁਤ ਵੱਡੀ ਆਲੀਸ਼ਾਨ ਕੋਠੀ ਬਣਾਈ ਹੋਈ ਹੈ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਨੇ ਆ ਅਸੀਂ ਕਿ ਸਰਕਾਰ ਆ ਜਿਹੜੀ ਉਹ ਜਦੋਂ ਕਿਸੇ ਦਾ ਘਰ ਢਾਉਂਦੀ ਹੈ ਤਾਂ ਉਦੋਂ ਕੰਧ ਢਾਹ ਦਿੰਦੀ ਹੈ ਜਾਂ ਸਿਰਫ ਕੌਲਾ ਢਾਹ ਦਿੰਦੀ ਹੈ ਤੇ ਇਹ ਕਹਿ ਦਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਦਾ ਜਿਹੜਾ ਘਰ ਢਾਹ ਦਿੱਤਾ, ਉਹਨਾਂ ਦੀਆਂ ਕੋਠੀਆਂ ਢਾਹ ਦਿੱਤੀਆਂ ਜਿਨ੍ਹਾਂ ਨੇ ਜਿਹੜਾ ਨਸ਼ਾ ਤਸਕਰੀ ਦੇ ਨਾਲ ਪੈਸਾ ਬਣਾਇਆ ਹੁੰਦਾ ਤੇ ਇਹ ਆਲੀਸ਼ਾਨ ਬੰਗਲੇ ਬਣਾਏ ਹੁੰਦੇ ਆ। ਤਾਂ ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ, ਪਰ ਇਸ ਪਰਿਵਾਰ ਦਾ ਕਹਿਣਾ ਇਹ ਕਿਸ਼ਤਾਂ ਦੇ ਨਾਲ ਘਰ ਬਣਾਇਆ ਹੋਇਆ। ਤੇ ਇਹ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇੱਟਾਂ ਪਈਆਂ ਨੇ ਤਾਂ ਇਹ ਗਾਰੇ ਦੇ ਨਾਲ ਇੱਟਾਂ ਬਣਾਈਆਂ ਲਾਈਆਂ ਹੋਈਆਂ ਸੀ, ਬਿਲਕੁਲ ਕੰਧ ਆ ਜਿਹੜੀ ਕੱਢੀ ਵੀ ਨਹੀਂ ਹੋਈ ਸੀ, ਸਿਰਫ ਕੱਲੀਆਂ ਫੋਕੀਆਂ ਇੱਟਾਂ ਚਿਣੀਆਂ ਹੋਈਆਂ ਸੀ। ਸਰਕਾਰ ਆ ਜਿਹੜੀ ਸਰਕਾਰ ਕਿੰਨਾ ਕੰਮਾਂ ਤੇ ਤੁਲੀ ਹੋਈ ਹੈ, ਕਿੰਨਾ ਲੋਕਾਂ ਦਾ ਘਰ ਢਾਇਆ, ਉਹ ਪਰਿਵਾਰ ਸਾਡੇ ਨਾਲ ਮੌਜੂਦ ਆ। ਗੱਲਬਾਤ ਕਰਾਂਗੇ ਆਪਾਂ ਕਿ ਨਸ਼ਾ ਕਦੋਂ ਤੋਂ ਵੇਚਦੇ ਸੀ। ਦੱਸਣ ਦੇ ਵਿੱਚ ਇਹ ਵੀ ਆ ਰਿਹਾ ਕਿ ਪਰਿਵਾਰ ਦਾ ਜਿਹੜਾ ਜੀ ਆ, ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਨਸ਼ਾ ਤਸਕਰੀ ਕਰਦਾ ਤੇ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਆ, 3 ਸਾਲ ਤੋਂ ਜੇਲ੍ਹ ਦੇ ਵਿੱਚ ਆ, ਕਿ ਹੁਣ ਉਹ ਨਸ਼ਾ ਵੇਚਦਾ ਸੀ ਤਾਂ ਕਰਕੇ ਘਰ ਤੇ ਕਾਰਵਾਈ ਕੀਤੀ ਗਈ ਹੈ, ਤਾਂ ਆਹ ਕੰਧ ਆ ਜਿਹੜੀ ਢਾਈ ਗਈ ਆ, ਜਿਹੜੀ ਤੇ ਹਾਲੇ ਗਾਰਾ ਵੀ ਨਹੀਂ ਲੱਗਿਆ ਸੀ, ਸਿਰਫ ਕੰਧ ਇੱਕ ਇੱਟਾਂ ਚਿਣ ਕੇ ਬਣਾਈ ਗਈ ਸੀ, ਉਸ ਕੰਧ ਨੂੰ ਢਾਇਆ ਗਿਆ। ਉਸ ਦੇ ਲਈ ਪ੍ਰਸ਼ਾਸਨ ਲਿਆਂਦਾ ਗਿਆ, ਉਸ ਦੇ ਲਈ ਡੀਡੀਪੀਓ, ਬੀਡੀਪੀਓ ਜਿਹੜਾ ਪ੍ਰਸ਼ਾਸਨ ਉਹਨਾਂ ਨੂੰ ਲਿਆਂਦਾ ਗਿਆ ਤੇ ਇਹ ਜਿਹੜੀਆਂ ਇੱਟਾਂ ਢਾਉਣ ਦੇ ਲਈ JCB ਲਿਆਂਦੀ ਗਈ ਹੈ ਜਿਹੜੀ, ਉਸ ਦਾ ਖਰਚਾ ਜਿਹੜਾ ਆਮ ਲੋਕਾਂ ਤੋਂ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਪੈਸਾ ਵਸੂਲਿਆ ਜਾਂਦਾ, ਕਿ ਉਹ ਇਸ ਤੱਕਾਂ ਦੇ ਜਿਹੜੇ ਸ਼ੋਸ਼ੇ ਦਿਖਾਉਣ ਦੇ ਲਈ ਜਿਹੜਾ ਲੋਕਾਂ ਦੇ ਉੱਪਰ ਖਰਚ ਕੀਤਾ ਜਾਂਦਾ ਹੈ। ਪਰਿਵਾਰ ਤੋਂ ਪੁੱਛਾਂਗੇ ਸਾਰਾ ਸੱਚ ਕੀ ਹੈ। ਤਾਂ ਪਰਿਵਾਰ ਦੇ ਜੀ ਸਾਡੇ ਨਾਲ ਮੌਜੂਦ ਹੈ। ਹਾਂਜੀ, ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਕੀ ਨਾਮ ਹੈ ਤੁਹਾਡਾ ਜੀ?
ਗੀਤਾ ਨਾਮ ਹੈ ਸਰ ਵੀਰੇ ਮੇਰਾ।
ਜੀ।
ਹਾਂਜੀ।
ਤੁਹਾਡੇ ਘਰ ਵਾਲਾ ਜਿਹੜਾ ਕਹਿੰਦੇ ਨਸ਼ਾ ਵੇਚਦਾ ਸੀ?
ਹਾਂਜੀ, ਨਸ਼ਾ ਵੇਚਦਾ ਨਹੀਂ ਸੀ ਵੀਰੇ, ਨਸ਼ਾ ਪੀਂਦਾ ਖਾਂਦਾ ਸੀਗਾ ਉਹ, ਪਰ ਹੋਰ ਨਹੀਂ, ਵੇਚਦਾ ਨਹੀਂ ਸੀ। ਪਹਿਲਾਂ ਵਧੀਆ ਕੰਮ ਕਰਦੇ ਸੀ, ਪੀਣ ਖਾਣ ਤੇ ਲੱਗ ਗਿਆ। ਇੱਥੋਂ ਹੀ ਬਸ ਸਾਡੇ ਉਹਦੇ ਤੇ ਪਰਚੇ ਪੈ ਗਏ ਵੀਰੇ। ਖਾਲੀ ਨੂੰ ਘਰੋਂ ਲੈ ਕੇ ਜਾਂਦੇ ਸੀ ਤੇ ਪਾ ਦਿੰਦੇ ਸੀਗੇ ਗੋਲੀਆਂ, ਕਦੇ ਕੁਛ ਪਾ ਦਿੰਦੇ ਸੀ। ਹਾਂਜੀ। ਹਾਂਜੀ।
ਭੈਣੇ, ਕਦੋਂ ਤੋਂ ਨਸ਼ਾ ਕਰਦੇ ਸੀ ਤੁਹਾਡੇ ਘਰ ਵਾਲੇ ਸੀ ਜਿਹੜੇ?
ਵੀਰੇ, ਉਹਨਾਂ ਨੂੰ 4 ਕੁ ਸਾਲ ਹੋ ਗਏ ਆ। ਸਾਲ ਕੁ ਪਹਿਲਾਂ ਦੀ ਗੱਲ ਆ, ਚੋਰੀ ਖਾਂਦੇ ਪੀਂਦਾ ਹੁੰਦਾ ਸੀ, ਪਰ ਸਾਨੂੰ ਨਹੀਂ ਸੀ ਪਤਾ। ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗ ਗਿਆ ਤੇ ਹੁਣ ਉਹਨਾਂ ਨੂੰ 3 ਸਾਲ ਹੋ ਗਏ ਜੇਲ੍ਹ 'ਚ ਆ ਵੀਰੇ।
ਅੱਛਾ, ਗੋਲੀਆਂ ਖਾਂਦੇ ਸੀ ਉਹ ਨਸ਼ੇ ਵਾਲੀਆਂ?
ਪਤਾ ਨਹੀਂ ਵੀਰੇ, ਗੋਲੀਆਂ, ਚਿੱਟਾ, ਐਵੇਂ ਨਸ਼ਾ ਪੀਂਦਾ ਖਾਂਦਾ ਸੀਗਾ। ਹਾਂਜੀ।
ਅੱਛਾ, ਪੀਂਦਾ ਹੀ ਸੀ, ਵੇਚਦਾ ਨਹੀਂ ਸੀ?
ਨਹੀਂ ਵੀਰੇ। ਹਾਂਜੀ।
ਤਾਂ ਹੁਣ ਕਿੰਨੇ ਟਾਈਮ ਤੋਂ ਜੇਲ੍ਹ ਦੇ ਵਿੱਚ?
ਵੀਰੇ, 3 ਸਾਲ ਹੋ ਗਏ ਆ ਹੁਣ ਜੇਲ੍ਹ 'ਚ ਆ। ਹਾਂਜੀ।
ਕਿੰਨੇ ਪਰਚੇ ਸੀ ਉਹਨਾਂ ਤੇ?
ਪਹਿਲਾਂ ਇੱਕ ਹੀ ਸੀਗਾ, ਇੱਕ ਬਾਅਦ ਚੋਂ ਲੈ ਕੇ ਗਏ ਆ। ਹਾਂਜੀ।
ਠੀਕ ਹੈ।
ਹਾਂਜੀ।
ਇੱਕ ਹੀ ਪਰਚਾ ਸੀ ਉਹਦੇ ਉੱਪਰ ਪਹਿਲਾਂ?
ਪਹਿਲਾਂ ਇੱਕ ਹੀ ਸੀਗਾ, ਹਾਂਜੀ। ਫਿਰ ਇਹਨਾਂ ਨੇ, ਹਾਂਜੀ, ਫਿਰ ਖਾਲੀ ਨੂੰ ਇਸ ਘਰੋਂ ਹੀ ਲੈ ਕੇ ਗਏ ਸੀਗੇ, ਇੱਥੋਂ ਹੀ ਆ ਸਾਡੇ ਸਾਹਮਣੇ ਘਰੋਂ ਲੁੱਕ ਗਿਆ ਸੀ ਵਿਚਾਰਾ। ਕੁਛ ਵੀ ਆ, ਪੀਣ ਖਾਣ ਵਾਲਾ ਬੰਦਾ ਸੀਗਾ, ਉਵੇਂ ਨਹੀਂ ਸੀ ਵੀਰੇ, ਵੇਚਦਾ ਨਹੀਂ ਸੀ। ਕਿਸੇ ਨੂੰ ਵੀ ਪੁੱਛ ਲਓ, ਸਾਡੇ ਸਾਰੇ ਖੜੇ ਆ ਵੀ ਜੇ ਵੇਚਦਾ ਸੀ। ਬੱਚੇ ਅਸੀਂ ਪੜ੍ਹਾਈ ਜਾਂਦੇ ਸੀ, ਆਪ ਵੀ ਪੜ੍ਹੇ ਲਿਖੇ ਆ ਵਧੀਆ ਵੀਰੇ। ਹਾਂਜੀ, ਇਹ ਨਹੀਂ ਵੀ ਅਨਪੜ੍ਹ ਆ ਜਾਂ ਵਧੀਆ ਪੜ੍ਹੇ ਲਿਖੇ, ਪੈਲਸਾਂ 'ਚ ਕੰਮ ਕਰਦੇ ਸੀ ਵਧੀਆ।
ਕਿੰਨਾ ਪੜ੍ਹਿਆ ਸੀ ਤੁਹਾਡੇ ਘਰ ਵਾਲਾ?
ਵੇਟਰ ਉਹਨਾਂ ਨੇ ਪਲੱਸ 2 ਕੀਤੀ ਸੀ ਵੀਰੇ। ਹਾਂਜੀ।
ਪਲੱਸ 2 ਕੀਤੀ
ਹਾਂਜੀ, ਬਹੁਤ ਆਉਂਦੀ ਸੀ ਉਹਨੂੰ। ਬੱਚੇ, ਬੇਟੀ ਨੇ ਬੀਏ ਕੀਤੀ, ਬੇਟੀ ਦੇ ਬਰੋਬਰ ਹੀ ਉਹਨੂੰ ਆਉਂਦੀ ਆ। ਬੀਏ ਕੀਤੀ ਇਹਨੇ, ਉਹਨੇ ਪਲੱਸ 2 ਕੀਤੀ ਆ। ਵਧੀਆ ਪੜ੍ਹੇ ਲਿਖੇ, ਕੰਮਕਾਰ ਕਰਦੇ ਸੀਗੇ, ਨਸ਼ਾ ਪੀਣ ਖਾਣ ਤੇ ਵੀਰੇ ਲੱਗ ਗਏ ਤੇ ਬਸ ਇੱਥੋਂ ਸਾਡੀ ਜ਼ਿੰਦਗੀ ਖਰਾਬ ਖਰਾਬ ਹੋ ਗਈ ਵੀਰੇ।
ਤੇ ਭੈਣੇ, ਆ ਜਿਹੜਾ ਘਰ ਬਣਾਇਆ ਉਹ ਉਹਨਾਂ ਦੇ ਹੁੰਦਿਆਂ ਤੋਂ ਬਣਾਇਆ ਹੈਗਾ?
ਨਹੀਂ ਵੀਰੇ, ਮੈਂ ਨੀਆਂ ਭਰੀਆਂ ਸੀ ਪਹਿਲਾਂ, ਮੈਂ ਲੋਨ ਚੱਕ ਕੇ ਘਰ ਪਾਇਆ। ਹਾਂਜੀ, ਕੁਛ ਮੇਰੇ ਪੇਕਿਆਂ ਨੇ ਹੈਲਪ ਕੀਤੀ ਆ। ਹਾਂਜੀ।
ਤੁਹਾਡੇ ਘਰ ਵਾਲੇ ਦੇ ਜੇਲ੍ਹ ਜਾਣ ਤੋਂ ਬਾਅਦ ਇਹ ਤੁਸੀਂ ਮਕਾਨ ਬਣਾਇਆ?
ਹਾਂਜੀ ਵੀਰੇ, ਹਾਂਜੀ। ਉਸ ਤੋਂ ਬਾਅਦ ਮੈਂ, ਹਾਂਜੀ, ਲੋਨ ਚੱਕਿਆ, ਮੇਰੇ ਕੋਲ ਪ੍ਰੂਫ ਪਏ ਆ ਵੀਰੇ ਸਾਰੇ।
ਫਿਰ ਬਣਾਇਆ।
ਹਾਂਜੀ, ਮੈਂ ਲੋਨ ਚੱਕ ਕੇ ਘਰ ਪਾਇਆ। ਇੱਕ ਸਾਡੇ ਆ ਵੀ ਗਲੀ ਦੇ ਆ, ਇਹਨਾਂ ਨੇ ਮੈਨੂੰ ਲੋਨ ਚੱਕ ਕੇ ਦਿੱਤਾ ਸੀਗਾ। ਹਾਂਜੀ, ਭਾਬੀ ਲੱਗਦੇ ਆ, ਊਂ ਇੱਥੋਂ ਗਲੀ ਦੇ ਹੀ ਆ। ਹਾਂਜੀ, ਤੇ ਮੈਂ ਕਿਸ਼ਤਾਂ ਵੀਰੇ ਭਰਦੀ, ਮੈਂ ਕੰਮ ਕਰਦੀ ਆ ਘਰ ਵਿੱਚ ਕਿਸੇ ਦੇ। ਹਾਂਜੀ।
ਤੇ ਕੀ ਕਹਿੰਦੇ, ਤੁਹਾਨੂੰ ਪਤਾ ਸੀ ਜਿੱਦੇ ਆ ਤੁਹਾਡਾ ਘਰ ਢਾਉਣ ਵਾਸਤੇ ਆਉਣਾ ਸੀ, ਆ ਕੰਧ ਢਾਈ ਹੈ?
ਇਹ ਵੀਰੇ ਇੱਕ ਦਿਨ ਪਹਿਲਾਂ ਨੱਥਾ ਸਰਪੰਚ ਆਇਆ ਸੀਗਾ ਸਾਡੇ, ਉਹ ਦੂਜੇ ਪਿੰਡ ਦਾ, ਸਾਡੇ ਪੱਤੀਆਂ ਵਿੱਚ ਚਾਰ ਸਰਪੰਚ ਆ। ਨੱਥਾ ਸਰਪੰਚ ਆਇਆ ਸੀ, ਉਹਦੇ ਨਾਲ ਸੁਰਿੰਦਰ ਕੌਰ ਉਹਦਾ ਮੈਂਬਰ ਆਇਆ ਸੀ। ਇਹ ਮੈਨੂੰ ਕਹਿੰਦੇ ਵੀ ਤੇਰਾ ਨਾ ਘਰ ਬਚ ਜੂਗਾ ਗੁੱਡੀ, ਸਾਈਨ ਕਰ ਦੇ। ਵੀਰੇ, ਮੈਨੂੰ ਨਹੀਂ ਸੀ ਪਤਾ। ਮੈਨੂੰ ਕਹਿੰਦੇ ਪੰਜਾਂ ਚਾਰਾਂ ਪੰਚਾਇਤਾਂ ਨਾਲ ਗੱਲ ਹੋਈ ਆ। ਹੁਣ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਮੈਂ ਕਿਹਾ ਜਿੱਥੇ ਆਪਣੀ ਬੱਚਤ ਹੁੰਦੀ ਆ, ਤੇ ਮੈਨੂੰ ਕੀ ਪਤਾ ਸੀ ਵੀਰੇ, ਮੈਂ ਸਾਈਨ ਕਰ ਬੈਠੀ। ਤੇ ਸਾਈਨ ਕਰਾ ਕੇ ਲੈ ਗਏ। ਉਦੋਂ ਅਗਲੇ ਦਿਨ ਇਹ ਕਹਿੰਦੇ, ਫਿਰ ਜਦੋਂ ਸਾਈਨ ਸੂਨ ਕਰਾ ਲਏ ਆ, ਉਦੋਂ ਮੈਨੂੰ ਪਤਾ ਵੀ ਨਹੀਂ ਸੀ ਵੀ ਉਹ ਕੌਣ ਆ ਵੀਰੇ। ਮੈਨੂੰ ਨਹੀਂ ਸੀ ਪਤਾ ਉਹ ਸਰਪੰਚ ਆ ਜਾਂ ਕੋਈ ਵੀ। ਸਾਡੇ ਮੈਂਬਰ ਸੀਗੀ ਇੱਧਰੋਂ ਉਹਨਾਂ ਦੀ, ਇਹ ਦੋਨੇ ਆਏ ਆ, ਇਹਨਾਂ ਨੇ ਮੇਰੇ ਤੋਂ ਸਾਈਨ ਕਰਾ ਲਏ। ਮੈਨੂੰ ਨਹੀਂ ਕੁਝ ਵੀ ਦੱਸਿਆ ਪਹਿਲਾਂ ਵੀ 9 ਤਰੀਕ ਨੂੰ ਤੁਹਾਡੇ ਵੀ ਆਹ ਕਾਰਵਾਈ ਹੋਣੀ ਆ।
ਫਿਰ ਮੈਨੂੰ ਬਾਅਦ ਚੋਂ ਪਤਾ ਲੱਗਿਆ ਵੀ ਇਹ ਉਹ ਸਰਪੰਚ ਸੀਗਾ। ਫਿਰ ਨਹੀਂ ਤਾਂ ਉਹਨੂੰ ਮੈਂ ਪੁੱਛਦੀ ਵੀ ਸਾਡੇ ਆਪਦੇ ਸਰਪੰਚ ਨੂੰ ਬੁਲਾ ਲੈਣ ਦੋ। ਅਸੀਂ ਦੂਜੇ ਸਰਪੰਚਾਂ ਨੂੰ ਪੁੱਛਿਆ, ਉਹ ਕਹਿੰਦੇ ਸਾਡੇ ਨਾਲ ਕੋਈ ਸਲਾਹ ਨਹੀਂ ਹੋਈ। ਹਾਂਜੀ।
ਵੀ ਘਰ ਢਾਉਣ ਦਾ ਤੁਹਾਨੂੰ ਕੋਈ ਪਤਾ ਨਹੀਂ ਸੀ?
ਹਾਂਜੀ, ਕੋਈ ਪਤਾ ਨਹੀਂ ਸੀ।
ਪਤਾ ਨਹੀਂ ਸੀ ਹੈਗਾ ਵੀ ਘਰ ਢਾਉਣ ਆਉਣਾ ਤੁਹਾਡਾ।
ਹਾਂਜੀ। ਹਾਂਜੀ ਵੀਰੇ, ਐ ਨਹੀਂ ਸੀ ਮੈਨੂੰ ਪਤਾ, ਨਹੀਂ ਤਾਂ ਮੈਂ ਗਲਤੀ ਨਾ ਕਰਦੀ। ਨਾਲੇ ਸਾਡੇ ਹੁਣ ਅਸੀਂ ਕਿਹੜਾ ਇਹ ਕੰਮ ਵੀਰੇ ਕਰਦੇ ਸੀ ਹੁਣ ਹਨਾ।
ਕਿੰਨੇ ਬੱਚੇ ਆ ਭੈਣ ਤੁਹਾਡੇ?
ਦੋ ਬੱਚੇ ਆ ਵੀਰੇ ਮੇਰੇ।
ਬੇਟਾ ਔਰ ਬੇਟੀ ਹੈ?
ਬੇਟਾ ਬੇਟੀ ਆ, ਹਾਂਜੀ।
ਬੇਟੀ ਨੇ ਬੀਏ ਕੀਤੀ ਹੈ, ਬੱਚਾ ਬੇਟਾ ਕਿੰਨਾ ਪੜਿਆ?
ਬੇਟੇ ਨੇ ਪਲੱਸ 2 ਕੀਤੀ ਹੈ ਉਹਨੇ।
ਪਲੱਸ 2 ਕੀਤੀ ਹੈ।
ਹਾਂਜੀ।
ਨਸ਼ਾ ਹੋਰ ਕੋਈ ਤੁਹਾਡੇ ਘਰ ਦੇ ਵਿੱਚ ਜੀ ਵੇਚਦਾ ਸੀ?
ਨਹੀਂ ਵੀਰੇ। ਨਹੀਂ ਵੀਰੇ, ਅਸੀਂ ਤਾਂ ਬੇਟੀ ਵੀ ਵਧੀਆ ਸਕੂਲ ਜਾਂਦੇ ਸੀ, ਵਧੀਆ ਪੜ੍ਹਦੇ ਲਿਖਦੇ, ਬੇਟਾ ਵੀ, ਕਿਸੇ ਨੂੰ ਪੁੱਛ ਲਓ ਮੇਰੇ ਬੇਟੇ ਬਾਰੇ ਵੀ ਜੇ ਬੇਟਾ ਇਦਾਂ ਦਾ ਹੋਵੇ, ਉਹ ਆਪਦੇ ਬਾਹਰ 'ਚ ਵੀ ਨਹੀਂ ਕਦੀ ਖੜਾ।
3 ਸਾਲ ਹੋ ਗਏ ਭੈਣੇ, ਤੁਸੀਂ ਜ਼ਮਾਨਤ ਹੀ ਨਹੀਂ ਕਰਵਾਈ ਬਾਈ ਦੀ? ਜ਼ਮਾਨਤ ਕਰਵਾਉਂਦੇ।
ਵੀਰੇ ਅਸੀਂ ਲਾਈ ਸੀ ਇੱਥੇ, ਰਿਸ਼ਤੇਦਾਰਾਂ ਨੇ ਚੱਲ ਹਨਾ ਲੈ ਕੇ ਨਾਲ ਪੈਸੇ ਉਹਨਾਂ ਨੇ ਸਾਡੀ ਹੈਲਪ ਕੀਤੀ ਥੋੜੀ ਥੋੜੀ, ਚੱਲ ਇਹਦੀਆਂ ਭੂਆ ਹਨਾ ਮੇਰੇ ਘਰ ਵਾਲੇ ਦੀਆਂ, ਅਸੀਂ ਲਾਈ ਸੀ, ਰਿਜੈਕਟ ਹੋ ਗਈ ਸੀ ਵੀਰੇ, ਅਸੀਂ ਕੋਸ਼ਿਸ਼ ਨਹੀਂ ਕੀਤੀ।
ਕੀ ਕੁਛ ਪਾਇਆ ਸੀ ਉਹਦੇ ਉੱਪਰ ਨਸ਼ੇ ਦੇ ਵੀ ਉਹਦੀ ਜ਼ਮਾਨਤ ਨਹੀਂ ਹੋਈ ਜਿਹੜੀ?
ਵੀਰੇ ਗੋਲੀਆਂ ਪਾਈਆਂ ਉਹਦੇ ਤੇ।
ਫੜੀਆਂ ਗਈਆਂ ਸੀ ਗੋਲੀਆਂ ਉਹਦੇ?
ਨਹੀਂ ਵੀਰੇ ਨਹੀਂ, ਇੱਥੋਂ ਹੀ ਫੜ ਕੇ ਲੈ ਕੇ ਗਏ ਆ, ਸਾਹਮਣੇ ਘਰੋਂ ਲੈ ਕੇ ਗਏ ਆ ਟਰਾਲੀ।
ਹਾਂਜੀ ਹਾਂਜੀ ਮਾਤਾ।
ਨਹੀਂ, ਫੜੀਦੀਆਂ ਨਹੀਂ ਬੇਟੇ, ਫੜੀਦੀਆਂ ਨਹੀਂ ਗੋਲੀਆਂ।
ਹੂੰ
ਹਾਂ, ਨਜਾਇਜ਼ ਪਾਇਆ ਗਿਆ, ਨਜਾਇਜ਼ ਹੀ। ਤੇ ਤਾਂ ਕੰਮ ਕਰ ਕਰਦੀ ਘਰਾਂ ਦਾ, ਬੱਚੇ ਸਕੂਲ ਪੜ੍ਹਦੇ, ਉਹ ਵੀ ਪੜ੍ਹਾਈ ਨਹੀਂ ਹੁੰਦੀ, ਬਸ ਕਿੰਨੇ ਕਿੰਨਾ ਪੜ੍ਹ ਗਏ, ਪੜ੍ਹ ਗਏ।
ਹੂੰ ਹੂੰ
ਸੱਸ ਉਹ ਨਰੇਗਾ ਤੇ ਲੱਗੀ ਬਸ।
ਹੂੰ ਹੂੰ
ਹਾਂ, ਟਾਈਮ ਪਾਸ ਸਰਦ, ਦਿਹਾੜੀ ਮਜ਼ਦੂਰੀ ਬਸ, ਘਰਾਂ ਤਿੰਨਾਂ ਘਰਾਂ ਦਾ ਕੰਮ ਕਰਦੀ। ਹਾਂ, ਫੇਰ ਘਰ ਬਣਾਇਆ ਲੋਨ ਚੱਕ ਕੇ।
ਫੇਰ ਘਰ ਬਣਾਇਆ ਸੀ ਇਹਨੇ? ਹੂੰ ਹੂੰ
ਹਾਂ, ਕੁਛ ਭੈਣਾਂ ਭਰਾਵਾਂ ਨੇ ਵਾਪਸ ਕੀਤੀ, ਉਹ ਕੁੜੀ ਖੜੀ, ਉਹਨੇ ਲੋਨ ਚੱਕ ਕੇ ਦਿੱਤਾ ਤੇ ਘਰ ਬਣਾਇਆ ਬੇਟੇ।
ਹੂੰ ਹੂੰ ਹੂੰ
ਬਹੁਤ ਗਰੀਬੀ, ਹੋਰ ਬਾਥਰੂਮ ਨੀ, ਕੋਈ ਗੁਸਲਖਾਨਾ ਨੀ, ਵੇਖ ਲਓ। ਇੱਧਰ ਆਂਢ ਗੁਆਂਢ ਨਹਾਉਣ ਜਾਂਦੀ ਕੁੜੀ ਜਵਾਨ, ਉਧਰ ਟੱਟੀ ਪਿੱਛਾ ਸਾਡੇ ਘਰੇ ਜਾਂਦੇ।
ਹੂੰ
ਹਾਂ ਹਾਂ, ਹੋਇਆ ਨਾਲ ਘਰ ਰਿਸ਼ਤੇਦਾਰ।
ਅੱਛਾ, ਤੁਹਾਡੇ ਘਰੇ ਜਾਂਦੀ ਆ। ਤੇ ਉਹ ਤਾਂ ਸਰਕਾਰ ਤਾਂ ਤਾਂ ਘਰ ਢਾਉਣ ਆਈ ਸੀ ਵੀ ਇਹਨਾਂ ਨੇ ਪੈਸਾ ਹੀ ਬਹੁਤ ਕਮਾ ਲਿਆ ਨਸ਼ਾ ਵੇਚ ਵੇਚ ਕੇ।
ਹਾਂ ਹਾਂ, ਹਾਂਜੀ ਹਾਂ ਜੀ।
ਲੱਗਦਾ ਇਹਨਾਂ ਨੇ ਪੈਸਾ ਬਹੁਤ ਕਮਾਇਆ ਹੋਊਗਾ।
ਨਾ ਨੇ ਪੈਸਾ ਕਿੱਥੋਂ ਕਮਾਇਆ ਵਿਚਾਰੀ, ਘਰਾਂ ਦਾ ਕੰਮ ਕਰਦੀ ਬੇਟੇ।
ਹੂੰ ਹੂੰ
ਬਾਹਰ ਬਾਥਰੂਮ ਲੈਟ ਨਾ ਬੰਦੀ ਪੁੱਤ, ਨਹੀਂ ਕੁਛ ਨਹੀਂ।
ਹੂੰ ਹੂੰ
ਘਰਾਂ ਦਾ ਕੰਮ ਕਰਦੀ, ਸੁਬਾਹ ਜਾਂਦੀ ਸ਼ਾਮ ਨੂੰ ਆਉਂਦੀ ਵਿਚਾਰੀ। ਘਰਾਂ ਦਾ ਕੰਮ, ਤਿੰਨਾਂ ਘਰਾਂ ਦਾ ਕੰਮ, ਮੈਂ ਵੀ ਨਾਲ ਕਿਤੇ ਮੇਰੀ ਭਾਂਜ, ਮੈਂ ਵੀ ਕਿਸੇ ਟਾਈਮ ਨਾਲ ਥੱਕੀ ਹੁੰਦੀ ਤੇ ਚਾਹ ਵੜਨੀ ਕੰਮ ਕਰਾਉਣਾ।
ਹੂੰ ਹੂੰ ਤੇ ਮਾਤਾ ਫਿਰ ਦੱਸਣਾ ਸੀ ਉਸ ਦਿਨ ਤੁਸੀਂ, ਮੀਡੀਆ ਆਇਆ ਸੀ ਤੁਹਾਡੇ ਕੋਲ।
ਹਾਂ, ਹੈਲਪ ਕਰਾਉਣ ਮੈਂ। ਦੱਸਿਆ ਜੀ, ਦੱਸਿਆ, ਸਭ ਨੂੰ ਦੱਸਿਆ ਉਹਨਾਂ ਨਾਲ ਸਾਨੂੰ ਅੰਦਰ ਹੀ ਤਾੜਤਾ ਉਹਨਾਂ।
ਹੂੰ ਹੂੰ
ਉਹ ਕੰਧ ਵੀ ਡਿੱਗ ਕੇ ਅੰਦਰ ਹੀ ਤਾੜਤਾ ਸਾਨੂੰ, ਕੁੰਡਾ ਬਾਹਰੋਂ ਲਾ ਕੇ ਅੰਦਰ ਤਾੜਤਾ।
ਹੂੰ
ਹਾਂ, ਸਾਨੂੰ ਅੰਦਰ ਤਾੜਤਾ ਬੇਟੇ।
ਅੰਦਰ ਤਾੜ ਕੇ ਫੇਰ ਕਾਰਵਾਈ ਕੀਤੀ, ਫੇਰ ਘਰ ਢਾਇਆ।
ਹੋਰ ਅੰਦਰ ਤਾੜਿਆ ਸੀ ਹੋਰ ਸਾਨੂੰ ਸਾਰਿਆਂ ਨੂੰ ਹੀ।
ਕਿੰਨੇ ਜੀਆਂ ਨੂੰ ਅੰਦਰ ਤਾੜਤਾ ਸੀ?
ਆ ਸਾਰੇ ਸਭ ਪੁੱਛ ਲਓ ਉਹਨਾਂ ਨੂੰ।
ਹਾਂਜੀ ਭੈਣ, ਕਿੰਨੇ ਜੀਆਂ ਨੂੰ ਅੰਦਰ ਤਾੜਿਆ ਸੀ?
ਵੀਰੇ ਇਹ ਮੇਰੇ ਰਿਸ਼ਤੇਦਾਰ ਸੀ ਸਾਡੇ ਸਾਰੇ, ਉਧਰ ਸਾਹਮਣੇ ਘਰੇ ਉਹਨਾਂ ਨੇ ਅਰਲ ਲਾਤੀ ਸੀ, ਗੇਟ ਬੰਦ ਕਰਤਾ ਸੀ।
ਕਿੰਨਾਂ ਨੇ ਲਾਈ ਸੀ ਅਰਲ ਤੁਹਾਨੂੰ?
ਪੁਲਿਸ ਵਾਲਿਆਂ ਨੇ ਸਰ।
ਕਿੰਨੇ ਪੁਲਿਸ ਵਾਲੇ ਸੀ?
ਵੀਰੇ ਮੈਂ ਤਾਂ ਇੱਥੇ ਦੋ ਚਾਰ ਹੀ ਦੇਖੇ ਸੀ, ਫਿਰ ਅਸੀਂ ਤਾਂ ਅੰਦਰ ਸੀਗੇ, ਸਾਨੂੰ ਨਹੀਂ ਪਤਾ, ਬਹੁਤ ਸੀਗੇ ਕਹਿੰਦੇ।
ਕਿੰਨੇ ਜੀਆਂ ਨੂੰ ਅੰਦਰ ਤਾੜਿਆ ਤੁਹਾਨੂੰ ਸਾਰੇ ਰਿਸ਼ਤੇਦਾਰਾਂ ਨੂੰ?
ਹਾਂਜੀ,
ਕਿੰਨੇ ਜੀ ਸੀ ਟੋਟਲ?
ਅਸੀਂ 15-20 ਜਣੇ ਸੀ ਜਿਹੜੇ ਅੰਦਰ
ਕੁਛ ਮੇਰੇ ਰਿਸ਼ਤੇਦਾਰ ਸੀਗੇ ਇੱਧਰ ਦੇ, ਉਹ ਸਾਹਮਣੇ ਘਰੇ ਕਹਿੰਦੇ ਸੀ।
ਹਾਂਜੀ।
15-20 ਜਣੇ ਸੀ ਜਿਨ੍ਹਾਂ ਨੂੰ ਅੰਦਰ ਤਾੜਤਾ ਸੀ, ਕਿਸੇ ਨੂੰ ਗੱਲ ਨਹੀਂ ਕਰਨ ਦਿੱਤੀ। ਜੇ ਕੋਈ ਗਲੀ 'ਚ ਖੜਾ ਹੁੰਦੇ ਤਾਂ ਗੱਲ ਸੁਣਦੇ ਸੀ। ਗੱਲ ਸਹੀ ਕੀਤੀ ਸਾਰਿਆਂ ਨੇ, ਗਲਤ ਨਹੀਂ ਕਿਸੇ ਨੇ ਵੀ ਕੀਤੀ।
ਹੂੰ
ਨਸ਼ਾ ਕਰਦਾ ਸੀ ਮੁੰਡਾ, ਧੋਖੇ ਨਾਲ ਫੜਿਆ ਗਿਆ, ਗੁਆਂਢੀਆਂ ਦੇ ਘਰੋਂ ਜਾ ਕੇ ਫੜਿਆ।
ਹੂੰ
ਫੜ ਕੇ ਤੇ ਉਹਨੂੰ ਉਹਦੇ ਤੇ ਪਰਚੇ ਪਾ ਦਿੱਤੇ। ਨਾ ਕੋਈ ਉਹਦੀ ਜੇਬ ਚੋਂ ਕੁਝ ਫੜੀਜਾ, ਕੋਈ 10 ਰੁਪਏ ਤੁਰਿਆ ਜਾਂਦਾ ਕਰਦਾ, ਮੈਨੂੰ 100 ਰੁਪਈਆ ਦੇ ਦਿਓ, 100 ਰੁਪਈਆ। ਕਿ ਪੈਸਾ ਹੁੰਦਾ ਤਾਂ ਸਾਡੇ ਤੋਂ ਵਾਜਾ ਦੇ ਦੇ ਮੰਗੇ ਆ ਪੈਸੇ। ਉਹਦੇ ਕੋਲ ਪੈਸਾ ਨਹੀਂ ਸੀ। ਮੇਰੀ ਧੀ ਤੋਂ ਚੁੱਲ੍ਹਾ ਨਹੀਂ ਲਿਆ ਗਿਆ। ਉਹ ਇੱਟਾਂ ਦਾ ਚੁੱਲ੍ਹਾ ਵੇਖ ਲਓ, ਨਕੁਆਰੀ ਕਰਕੇ ਬਣਿਆ ਪਿਆ। ਕੋਈ 100 ਦਾ ਚੁੱਲ੍ਹਾ ਨਹੀਂ ਬੁੜੀ ਜਨਾਨੀ ਘਰ ਜਲਾ ਸਕਦੀ। ਦੱਸੋ, ਅੰਦਰਾਂ 'ਚ ਜਾ ਕੇ ਵੇਖ ਲਓ, ਇਹਦੇ ਅੰਦਰਾਂ ਦੇ ਵਿੱਚ ਕੋਈ ਚੀਜ਼ ਫਾਲਤੂ ਪਈ ਹੋਵੇ ਤਗੜੀ 10-20 ਹਜ਼ਾਰ ਵਾਲੀ, ਕੋਈ ਚੀਜ਼ ਨਹੀਂ। ਬੂਹੇ ਅੱਗੇ ਪੱਲੀਆਂ ਤਾਣ ਕੇ ਪੈਂਦੇ ਨੇ ਮੇਰੇ ਬੱਚੇ ਦੋਤੇ ਦੋਤੀਆਂ। ਨਰੇਗਾ 'ਚ ਦੋਹਤੀ ਕੰਮ ਕਰਦੀ, ਉਹਦੀ ਦਾਦੀ ਵੀ ਜਾਂਦੀ ਹੈ। ਧੀ ਮੇਰੀ ਘਰਾਂ 'ਚ ਕੰਮ ਸ਼ਹਿਰ ਕਰਕੇ ਆਉਂਦੀ, 7 ਵਜੇ ਜਾਂਦੀ, 7 ਵਜੇ ਘਰੇ ਵੜਦੀ ਏ। ਕੰਮ ਕਰਦਾ ਵੀ ਨਹੀਂ ਵੀ ਚੱਪਲਾਂ ਪਾ ਕੇ ਪੈਰਾਂ 'ਚ ਜਾਂਦੀ ਵੀ ਬੂਟ ਹੀ ਉਹਨੂੰ ਜੁੜ ਜਾਣ। ਅਸੀਂ ਵੀ ਗਰੀਬ, ਅਸੀਂ ਕੀ ਕਰੀਏ? ਉਹਦੇ ਵੱਡੇ ਭਰਾ ਨੇ ਉਸਾਰੀ ਲਾਈ ਤੇ ਉਹਨੇ ਇੱਕ ਦਿਹਾੜੀ ਨਹੀਂ ਲਈ, ਉਸਾਰੀ ਦਾ ਪੈਸਾ ਇੱਕ ਨਹੀਂ ਲਿਆ। ਉਹ ਮਿਸਤਰੀ ਮੇਰਾ ਵੱਡਾ ਮੁੰਡਾ, ਉਹ ਆਂਹਦਾ ਸੀ ਘਰੇ ਮੇਰੇ ਦੂਜੇ ਦੋ ਮੁੰਡੇ ਨੇ, ਉਹ ਕਮਾਈ ਦੇਣਗੇ, ਮੈਂ ਆਪਦੀ ਭੈਣ ਦਾ ਘਰ ਪਾਉਣਾ। ਉਹਨੇ ਘਰ ਪਾਇਆ ਮੁੰਡੇ ਨੇ ਵੱਡੇ ਨੇ, ਉਸਾਰੀ ਲਾ ਕੇ ਉਹਨੇ ਰੁਪਈਆ ਨਹੀਂ ਲਿਆ। ਇਹਨਾਂ ਹੀ ਸਾਰੇ ਇਹਨਾਂ ਮਾਸੀਆਂ ਨੇ, ਫੁੱਫੀਆਂ ਨੇ, ਸਾਰੀਆਂ ਨੇ ਇਹਨਾਂ ਨੇ ਮਦਦ ਕੀਤੀ ਥੋੜੀ ਥੋੜੀ, ਕੁਛ ਲਾਉਣ ਦੋ ਚੱਕੇ। ਇੱਕ ਆ ਭਰਜਾਈ ਤਾਏ ਦੀ ਨੂੰਹ, ਇਹਨੇ ਚੱਕ ਕੇ ਦਿੱਤਾ ਲਾਉਣ ਤੇ ਇਹਨੇ ਘਰ ਸਿਰੇ ਲਾਇਆ ਤੇ ਬੱਚਿਆਂ ਨੂੰ ਲੈ ਕੇ ਬਹਿ ਗਈ। ਇਹਦਾ ਸਮਾਨ ਵਿੱਚ ਮਿੱਧਿਆ ਗਿਆ ਸੀ, ਕੋਠਾ ਡਿੱਗ ਪਿਆ ਸੀ, ਕੱਚਾ ਸੀ, ਵਿੱਚੇ ਹੀ ਟੁੱਟ ਗਿਆ ਸੀ ਸਮਾਨ। ਬਹੁਤ ਬੁਰੀ ਹਾਲਤ ਹੋਈ ਉਹ ਮੇਰੀ ਧੀ, ਬਹੁਤ ਬੁਰੀ ਹਾਲਤ ਨਾਲ ਘਰ ਪਾਇਆ। ਕਿਉਂ ਮੇਰੀ ਧੀ ਤੇ ਇੰਨਾ ਵਿਰੋਧ, ਕੀ ਗੱਲ ਬਣ ਗਈ? ਇਹ ਇਹਦਾ ਉਹ ਅਸਰ ਕੱਢਣਾ ਚਾਹੀਦਾ ਇਸ ਗੱਲ ਦਾ ਵੀ ਗੱਲ ਕੀ ਬਣੀ। ਮੇਰਾ ਤਾਂ ਜਵਾਈ ਆਈ ਬੀੜੀ ਨੂੰ ਵੀ ਹੱਥ ਨਹੀਂ ਸੀ ਲਾਉਂਦਾ ਹੁੰਦਾ। ਬੀੜੀ ਨੂੰ ਵੀ ਮੈਨੂੰ ਆਂਹਦਾ ਬੱਚਿਆਂ ਦੀ ਸੌ, ਬੀੜੀ ਵੀ ਨਹੀਂ ਸੀ ਪੀਂਦਾ ਹੁੰਦਾ, ਕੋਈ ਨਸ਼ਾ ਨਹੀਂ ਸੀ ਉਹਨੂੰ। ਪਤਾ ਨਹੀਂ ਕੀ ਗੱਲ ਹੋ ਗਈ।
ਭੈਣੇ, ਪੰਚਾਇਤੀ ਥਾਂ ਦੇ ਵਿੱਚ ਤਾਂ ਨਹੀਂ ਸੀ ਘਰ ਤੁਹਾਡਾ?
ਵੀਰੇ, ਆ ਸਾਰੇ ਘਰ ਹੀ ਆ।
ਹਾਂਜੀ।
ਮੁੱਲ ਲਈ ਹੈ ਜਗ੍ਹਾ ਕਿਸੇ ਤੋਂ, ਕਿਸੇ ਤੋਂ ਲਈ ਹੈ ਸਾਰੀ। ਉਹ ਲਾ ਕੇ ਤੇ ਕਿੰਨਿਆਂ ਕਿੱਲਿਆਂ ਤਾਈਂ ਵੇਖੋ ਜਾ ਕੇ, ਸਾਰੇ ਇਸ ਲਾਈਨ ਤੇ ਘਰ ਪਏ ਨੇ। ਇਹਦਾ ਕੱਲੀ ਦਾ ਤਾਂ ਨੀ ਵਿਚਾਲੇ ਆ ਗਿਆ ਪੰਚਾਇਤੀ 'ਚ। ਇਹਨੇ ਮੁੱਲ ਲੈ ਕੇ ਪਾਇਆ ਹੋਇਆ ਹੈ ਇੱਥੇ, ਜਿਵੇਂ ਪੰਚਾਇਤੀ ਤੌਰ ਲਿਖਾਉਂਦੇ ਨੇ, ਲਿਖਿਆ ਪਿਆ ਹੈ ਕਾਗਜ਼ਾਂ ਦੇ ਉੱਤੇ, ਲਿਖਾ ਕੇ ਰੱਖਿਆ ਪਿਆ ਇਹਦਾ ਸਾਰਾ ਕੁਝ। ਲਿਖਤ ਲਿਖੀ ਹੈ ਪੁੱਤ, ਕੋਈ ਇਹੋ ਜਿਹੀ ਗੱਲ ਨਹੀਂ। ਅਗਲਿਆਂ ਨੂੰ ਵੀ ਪਤਾ ਵੀ ਅਸੀਂ ਇੱਥੇ ਬਹਿਣਾ ਹੈ, ਰਹਿਣਾ, ਸਾਰੀ ਉਮਰ ਕੱਟਣੀ ਹੈ, ਬੱਚੇ ਨੇ ਵੀ ਕੱਟਣੀ ਹੈ। ਮਾਂ ਪਿਓ ਤੁਰ ਜਾਂਦਾ, ਗਾਂਹ ਬੱਚਿਆਂ ਤਾਈਂ ਪਹੁੰਚ ਜੇ, ਬੱਚੇ ਨੇ ਵੀ ਇੱਥੇ ਰਹਿਣਾ ਸੀ, ਬੱਚੇ ਦਾ ਵੀ ਸੋਚਣਾ ਸੀ ਉਹਨਾਂ, ਕੋਈ ਪੱਕਾ ਕੰਮ ਕਰਕੇ ਫੇਰ ਹੀ ਇੱਥੇ ਪਾਉਣਾ ਸੀ। ਪੱਕਾ ਕੀਤਾ ਕੰਮ ਇਹਨਾਂ ਲੈ ਕੇ, ਜਿਹਦੇ ਤੋਂ ਮੁੱਲ ਲਈ ਉਹਦੇ ਤੇ ਕਾਗਜ਼ਾਂ ਤੇ ਲਿਖਿਆ ਪਿਆ, ਲੋਨ ਲਿਖੇ ਪਏ, ਭਰਜਾਈ ਦਾ ਲੋਨ ਜਿਹੜਾ ਚੱਕ ਕੇ ਦਿੱਤਾ ਉਹ ਲਿਖਿਆ ਪਿਆ। ਇੱਕ ਭਰਾ ਨੇ ਕੋਠ ਘਰ ਪਾ ਕੇ ਦਿੱਤਾ, ਉਹ ਖੁਦ ਇੱਥੇ ਰਹਿੰਦੇ ਨੇ, ਉਹ ਖੁਦ ਸਹੁੰ ਦੇਣਗੇ ਵੀ ਅਸੀਂ ਪਾਇਆ ਘਰ ਇਹਦਾ।
ਖੁਦ ਪਾ ਕੇ ਦਿੱਤਾ ਪੁੱਤ, ਕੋਈ ਇਹਨਾਂ 'ਚ ਗਲਤੀ ਨਹੀਂ, ਬੱਚੇ ਬੜੇ ਨੇਕ ਨੇ। ਐ ਜੇ ਘਰ ਘਰ ਜੰਮਣ ਬੱਚੇ ਜੇ ਜੇ ਇਸ ਘਰ ਦੇ ਵਿੱਚ ਵੱਸਦੇ ਨੇ ਪਏ, ਬਹੁਤ ਘਰ ਘਰ ਜੰਮਣ ਇਹੋ ਜਿਹੇ ਬੱਚੇ। ਅਸੀਂ ਇਹ ਤਲਾਹ ਕਰਦੇ ਰੱਬ ਦੇ ਅੱਗੇ ਵੀ ਰੱਬਾ ਇਹੋ ਜਿਹੇ ਬੱਚੇ ਘਰ ਘਰ ਦੇਈ, ਘਰ ਘਰ ਇਹ ਜੇ ਹੋਵਣ, ਆਂਢ ਗੁਆਂਢ ਵੀ ਚੰਗਾ।
ਹੋਰ ਕੋਈ ਨਸ਼ਾ ਵੇਚਦਾ ਇੱਥੇ? ਨਸ਼ਾ ਵਿਕਦਾ ਪਿੰਡ ਦੇ ਵਿੱਚ?
ਵੀਰੇ, ਵੇਚਦਾ ਤਾਂ ਹੈਗਾ, ਅਸੀਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ। ਸਾਰੇ ਪਿੰਡ 'ਚ ਹੀ ਵਿੱਚ ਵੇਚਦਾ ਨਸ਼ਾ ਤਾਂ ਬਹੁਤ। ਉਹਨਾਂ ਤੇ
ਯਾਨੀ ਜੇਲ੍ਹ ਦੇ ਵਿੱਚ ਬੈਠਾ ਮੁੰਡਾ ਤੇ ਉਦੋਂ ਬਾਅਦ ਵੀ ਨਸ਼ਾ ਤਾਂ ਵਿਕਦਾ?
ਵੇਚਦਾ ਹੀ ਆ ਵੀਰੇ ਬਹੁਤ, ਤੁਹਾਨੂੰ ਪਤਾ ਹੀ ਆ।
ਨਸ਼ਾ ਖਤਮ ਤਾਂ ਨਹੀਂ
ਨਸ਼ਾ ਤਾਂ ਵਿਕੀ ਜਾਂਦਾ ਵੀਰੇ ਬਹੁਤ, ਪਰ ਅਸੀਂ ਕਿਸੇ ਦਾ ਨਾਮ ਨਹੀਂ ਵੀਰੇ ਲੈਣਾ ਚਾਹੁੰਦੇ। ਤੇ ਹੁਣ ਉਹਨਾਂ ਤੇ ਤਾਂ ਨੱਥ ਪੈਂਦੀ ਨਹੀਂ, ਜਿਨ੍ਹਾਂ ਦੇ ਲੋਕਾਂ ਦੇ ਨਾਂ ਆਏ ਫਿਰ ਚਾਰਾਂ ਘਰਾਂ ਦੇ, ਉਹਨਾਂ ਦਾ ਨਾਮ ਫਿਰ ਕਿਉਂ ਨਹੀਂ ਢਾਇਆ? ਸਾਡੇ ਤੇ ਹੀ ਕਾਰਵਾਈ ਹੋਣੀ ਸੀ, ਅਸੀਂ ਨਸ਼ਾ ਵੇਚਦੇ ਆ। ਮੇਰੇ ਤਾਂ ਬੱਚੇ ਤਾਂ ਮੇਰੇ ਪੜ੍ਹ ਕੇ ਹਟੇ ਆ ਵੀਰੇ, ਮੈਂ ਘਰਾਂ 'ਚ ਕੰਮ ਕਰਦੀ ਤੇ ਅਸੀਂ ਨਸ਼ਾ ਵੇਚ ਕੇ ਬਣਾਇਆ ਸੀ ਜਿਹੜਾ ਸਾਡਾ ਹੀ, ਸਾਡੇ ਤੇ ਹੀ ਕਾਰਵਾਈ ਹੋਈ। ਪਰ ਨੱਥੇ ਸਰਪੰਚ ਨੇ ਤੇ ਉਹਦੇ ਮੈਂਬਰ ਨੇ ਇਹ ਗੱਲ ਕਹੀ ਸੀ ਵੀ ਪੰਜਾਂ ਘਰਾਂ ਦੇ ਨਾਮ ਆਏ ਆ ਸਾਡੇ ਤੇ। ਮੇਰੇ ਤੋਂ ਸੈਨ ਵੀਰੇ ਧੋਖੇ ਨਾਲ ਕਰਾ ਕੇ ਲੈ ਗਏ, ਮੈਨੂੰ ਨਹੀਂ ਸੀ ਪਤਾ, ਨਹੀਂ ਤਾਂ ਮੈਂ ਆਪਦੇ ਸਰਪੰਚ ਨੂੰ ਸੱਦਦੀ, ਸਾਡੀ ਹੈਲਪ ਕਰਦੇ ਵੀ ਤੁਸੀਂ ਕਿਹੜਾ ਇਹ ਨਸ਼ੇ ਚੋਂ ਬਣਾਇਆ ਹਨਾ। ਵੈਸੇ ਤਾਂ ਸਾਰੇ ਪਿੰਡ ਵਾਲੇ ਸਾਡੇ ਨਾਲ ਖੜੇ ਆ, ਸਾਰਿਆਂ ਨੇ ਵੀ ਹੈਲਪ ਕੀਤੀ। ਉਹਨਾਂ ਨੂੰ ਪਤਾ ਵੀਰੇ ਸੱਚ ਦਾ ਸਾਥ ਦਿੰਦਾ, ਝੂਠ ਥੋੜੀ ਕੋਈ ਸਾਰਾ ਪਿੰਡ ਵਾਲਾ ਆਂਢ ਗੁਆਂਢ ਬੋਲਦਾ।
ਭੈਣੇ, ਤੁਸੀਂ ਲੋਨ ਕਰਵਾ ਕੇ ਦਿੱਤਾ ਸੀ?
ਹਾਂਜੀ।
ਕਿੰਨੇ ਦਾ?
50,000 ਦਾ।
50,000 ਦਾ?
ਹਾਂਜੀ।
ਘਰ ਪਾਉਣ ਵਾਸਤੇ ਲਿਆ?
ਹਾਂਜੀ।
ਫੇਰ ਘਰ ਬਣਾਇਆ?
ਇਹਨੇ ਕਿਸ਼ਤਾਂ ਤਾਰਤੀਆਂ ਸੀ।
ਕਿਸ਼ਤਾਂ?
ਲੋਨ ਚੱਕ ਚੱਕ ਕੇ।
ਠੀਕ ਹੈ।
ਹਾਂਜੀ।
ਆਪਾਂ ਗੱਲਬਾਤ ਕਰਾਂਗੇ ਹੋਰ ਵੀ। ਹਾਂਜੀ ਭੈਣੇ, ਲੱਗਦਾ ਤੁਹਾਨੂੰ ਇਹ ਨਸ਼ਾ ਵੇਚਦੇ ਸੀ?
ਨਹੀਂ ਵੀਰੇ, ਬਿਲਕੁਲ ਨਹੀਂ। ਇਹ ਤਾਂ ਇਹਨਾਂ ਤੇ ਧੱਕਾ ਹੋਈ ਜਾਂਦਾ ਵੀਰੇ, ਇਹਨਾਂ ਨਾਲ ਬਹੁਤ ਜ਼ਿਆਦਾ ਹੀ ਧੱਕਾ ਹੋਈ ਜਾਂਦਾ, ਬਹੁਤ ਜ਼ਿਆਦਾ। ਜਿੰਨਾ ਵੀ ਇਹਨਾਂ ਘਰ ਬਣਾ ਦੀ ਮਿਹਨਤ ਕਰਕੇ ਬਣਾ ਗਏ। ਇੱਕ ਸਾਲ ਉਹ ਫੜੀਜਣ ਤੋਂ ਪਹਿਲਾਂ, ਇੱਕ ਸਾਲ ਪਹਿਲਾਂ ਉਹ ਲੱਗਾ ਸੀ ਨਸ਼ਾ ਕਰਨ, ਉਸ ਤੋਂ ਬਾਅਦ ਉਹ ਫੜਿਆ ਗਿਆ। ਹੁਣ 3 ਸਾਲ ਹੋ ਗਏ, ਦੱਸੋ ਜੇਲ੍ਹ 'ਚ ਬੈਠਣ ਨੂੰ, ਉਹ ਬਣਾਈ ਜਾਂਦਾ ਘਰ। ਹੁਣ ਉਹ ਨਸ਼ਾ ਵੇਚੀ ਜਾਂਦਾ ਜੇਲ੍ਹ 'ਚ ਬੈਠਾ, ਉਹ ਆਪਦੀ ਸਜ਼ਾ ਭੁਗਤੀ ਜਾਂਦਾ। ਜੋ ਖਾਂਦਾ ਸੀ ਉਹ ਸਜ਼ਾ ਭੁਗਤੀ ਜਾਂਦਾ। ਹੁਣ ਇਹਨਾਂ ਬੱਚਿਆਂ ਤੇ ਹੱਤਿਆਚਾਰ ਇੰਨੀ ਹੋ ਰਹੀ ਬਹੁਤ ਜ਼ਿਆਦਾ ਹੱਦ ਤੋਂ ਵੱਧ ਕੇ ਸਿਰ ਦੀ ਛੱਤ ਵੀ ਖੋਹਣ ਦੀ ਕੋਸ਼ਿਸ਼ ਕਰ ਰਹੇ ਇਹਨਾਂ ਤੋਂ।
ਜਦੋਂ ਜੇਲ੍ਹ ਤੋਂ ਨਹੀਂ ਗਿਆ ਸੀ ਉਦੋਂ ਪਹਿਲਾਂ ਨਸ਼ਾ ਵੇਚਦਾ?
ਉਹ ਤੋਂ ਪਹਿਲਾਂ ਇੱਕ ਸਾਲ ਪਹਿਲਾਂ ਨਸ਼ਾ ਕਰਦਾ ਸੀ, ਵੇਚਦਾ ਨਹੀਂ ਸੀ, ਬਿਲਕੁਲ ਨਹੀਂ ਵੇਚਦਾ ਸੀ ਉਹ ਨਸ਼ਾ। ਸਿਰਫ ਨਸ਼ਾ ਖਾਂਦਾ ਸੀ, ਨਸ਼ੇ ਕਰਦਾ ਸੀ, ਪਰ ਇਹ ਕੰਮ ਨਹੀਂ ਉਹ ਕਰਦਾ ਸੀਗਾ। ਇਸ ਕੰਮ ਦੀ ਅਸੀਂ ਸਹੁੰ ਜਿੱਥੇ ਵੀ ਸਾਨੂੰ ਕੋਈ ਗੁਰਦੁਆਰੇ ਜਿੱਥੇ ਵੀ ਕੋਈ ਕਹੂਗਾ ਅਸੀਂ ਸਹੁੰ ਦੇਵਾਂਗੇ। ਆਪਦੇ ਬੰਦਿਆਂ ਦੀ ਸਹੁੰ ਨਹੀਂ ਦਿੰਦੇ ਅਸੀਂ, ਇਸ ਇਨਸਾਨ ਦੀ ਸਹੁੰ ਦੇਵਾਂਗੇ।
ਠੀਕ।
ਬਿਲਕੁਲ ਨਹੀਂ।
ਤਾਂ ਜਿੱਥੇ ਸਰਕਾਰ ਆ ਵੱਡੇ ਵੱਡੇ ਦਾਅਵੇ ਠੋਕਦੀ ਆ, ਜੇਲ੍ਹਾਂ ਦੇ ਵਿੱਚ ਅਸੀਂ ਵੱਡੇ ਵੱਡੇ ਮਗਰਮੱਛਾਂ ਨੂੰ ਫੜ ਕੇ ਤੁੰਨ ਰਹੇ ਆ, ਪਰ ਉੱਥੇ ਸਾਹਮਣੇ ਸ਼ੀਸ਼ਾ ਇਹ ਆ ਰਿਹਾ, ਪਿੰਡ ਵਾਲਿਆਂ ਵੱਲੋਂ ਪੁੱਛਿਆ ਗਿਆ ਸਾਡੇ ਵੱਲੋਂ ਤਾਂ ਉਹ ਵੀ ਕਹਿ ਰਹੇ ਆ ਕਿ ਮੁੰਡਾ ਨਸ਼ਾ ਕਰਦਾ ਸੀ, ਵੇਚਦਾ ਨਹੀਂ ਸੀ, 3 ਸਾਲ ਹੋ ਗਏ ਜੇਲ੍ਹ ਦੇ ਵਿੱਚ ਹੈ। ਹੁਣ ਕੀ ਉਹਨਾਂ ਦਾ ਘਰ ਆ ਜਿਹੜਾ ਨਸ਼ਾ ਵੇਚਣ ਦੇ ਨਾਲ ਚੱਲਦਾ? ਵਿਚਾਰੇ ਘਰ ਦਾ ਗੁਜ਼ਾਰਾ ਜਿਹੜਾ ਘਰਾਂ ਦੇ ਵਿੱਚ ਕੰਮ ਕਰਕੇ ਜਿਹੜੀ ਭੈਣ ਕੰਮ ਕਰਦੀ ਆ ਉਹਦੇ ਨਾਲ ਹੁੰਦਾ ਕੀ ਲੱਗ
ਬਾਥਰੂਮ ਵੀ ਹੈ ਨਹੀਂ ਵੀਰੇ, ਬਾਥਰੂਮ ਵੀ ਹੈ ਨਹੀਂ ਘਰ ਦੇ ਵਿੱਚ। ਪਿੱਛੇ ਇੱਧਰ ਘਰ ਨੇ ਸਾਰੇ ਤੁਰੇ ਫਿਰਦੇ ਦੀਂਹਦੇ। ਬੇਟੀ ਉਹ ਵੀ ਬਾਥਰੂਮ ਪਿੱਛੇ ਜਾਂਦੀ, ਮੇਰੀ ਭੈਣ ਵੀ ਬਾਥਰੂਮ ਪਿੱਛੇ ਜਾਂਦੀ। ਆਸੇ ਪਾਸੇ ਆਂਢ ਗੁਆਂਢ ਬੰਦਾ ਕੋਈ ਅਚਾਨਕ ਨਿਕਲੇ, ਦੱਸੋ ਕੀ ਇਹਨਾਂ ਦੀ ਇੱਜ਼ਤ ਰਹੂਗੀ?
ਲੈਟਰੀਨ ਬਾਥਰੂਮ ਵੀ ਘਰ ਦੇ ਵਿੱਚ ਹੈ ਨਹੀਂ। ਉਹ ਦੱਸੋ ਬੰਦਾ ਨਸ਼ਾ ਵੇਚੂਗਾ? ਉਹ ਨਸ਼ੇ ਨਾਲ ਨਸ਼ਾ ਵੇਚਦਾ, ਉਹ ਘਰੇ ਬਾਥਰੂਮ ਨਾ ਹੋਊਗਾ ਉਹਦੇ? ਉਹਦੇ ਘਰ ਦੇ ਵਿੱਚ ਬਾਥਰੂਮ ਚਾਹੀਦਾ, ਵਧੀਆ ਟੂਟੀਆਂ ਲੱਗੀਆਂ ਹੋਣੀਆਂ ਚਾਹੀਦੀਆਂ, ਫੁਹਾਰੇ ਲੱਗੇ ਹੋਣੇ ਚਾਹੀਦੇ। ਇਹਨਾਂ ਦੇ ਘਰ ਦੇ ਵਿੱਚ ਦੱਸੋ ਵੀ ਬਾਥਰੂਮ ਮੂਤਣ ਵਾਸਤੇ ਵੀ ਕਿਉਂ ਨਹੀਂ ਬਾਥਰੂਮ ਬਣਿਆਗਾ ਵਿੱਚ? ਦੱਸੋ, ਨਲਕੇ ਤੱਕ ਵੀ ਹੈ ਨਹੀਂਗਾ। ਪਾਣੀ ਵੀ ਆਂਢ ਗੁਆਂਢੋਂ ਘਰੇ ਲੈ ਕੇ ਆਉਂਦੀ ਲੋਕਾਂ ਦੇ ਜਾ ਕੇ।
ਸਰਕਾਰ ਤਾਂ ਕਹਿੰਦੀ ਤਕੜੇ ਤਕੜੇ ਘਰਾਂ ਤੇ ਅਸੀਂ ਕਾਰਵਾਈ ਕਰਦੇ ਹਾਂ, ਬਹੁਤ ਤਕੜੇ।
ਉਹ ਤਾਂ ਜੀ ਬਹੁਤ ਕੁਝ ਕਹਿਣਗੇ, ਜਿਹੜਾ ਕੋਈ ਕਰਦਾ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਗੀ, ਜਿਹੜਾ ਨਹੀਂ ਕਰਦਾ ਉਹਨਾਂ ਤੇ ਹੁੰਦੀ। ਦੋ ਮਕਾਨ ਨੇ ਸਿਰਫ ਇਹਨਾਂ ਦੇ। ਦੱਸੋ ਵੀ ਇਹ ਨਸ਼ੇ ਵੇਚਣ ਵਾਲਿਆਂ ਦੇ ਦੋ ਹੀ ਮਕਾਨ ਹੁੰਦੇ ਨੇ? ਸਰਕਾਰ ਨੂੰ ਇਹ ਪੁੱਛਿਆ ਜਾਵੇ ਵੀ ਦੋ ਮਕਾਨ ਹੁੰਦੇ ਨਸ਼ਾ ਵੇਚਣ ਵਾਲਿਆਂ ਦੇ?
ਦੋ ਕਮਰੇ, ਅੱਛਾ।
ਹਾਂ, ਸਿਰਫ ਦੋ ਕਮਰੇ, ਕੱਲੇ ਹੀ ਦੋ ਕਮਰੇ। ਉਹ ਵੀ ਕਮਰੇ ਹੀ ਪਲਸਤਰ ਹੈ, ਰਸੋਈ ਬਿਲਕੁਲ ਉਵੇਂ ਹੀ ਪਈ ਉਸੇ ਤਰ੍ਹਾਂ ਹੀ। ਥੱਲੇ ਸਲਫ ਦੇ ਵੀ ਹੈ ਨਹੀਂ ਸਿਲੰਡਰ ਰੱਖਣ ਨੂੰ ਵੀ, ਉਹ ਵੀ ਥੱਲੇ ਫਰਸ਼ ਦੇ ਉੱਤੇ ਚੁੱਲ੍ਹਾ ਪਿਆ ਗਾ ਇਹਨਾਂ ਦਾ। ਕੋਈ ਦਰਵਾਜ਼ਾ, ਹਾਂਜੀ, ਗਾਰੇ ਨਾਲ ਚਿਣੀਆਂ ਹੋਈਆਂ ਸੀਗੀਆਂ।
ਆ ਵੀ ਇੱਟਾਂ ਗਾਰੇ ਤੋਂ ਬਿਨਾਂ ਚਿਣੀਆਂ ਹੋਈਆਂ ਸੀ।
ਇਹ ਵੀ ਇੱਕ ਪਰਦਾ ਬਣਾਇਆ ਸੀ ਵੀ ਬੈਠੇ ਸਾਹਮਣੇ ਭੈੜਾ ਲੱਗਦਾ, ਮੁੰਡੇ ਖੁੰਡੇ ਤੇ ਖੜਦੇ, ਗਲੀ ਚੋਂ ਲੰਘਦੇ ਟੱਪਦੇ ਵੇਂਦੇ ਬੰਦਾ ਕਿਵੇਂ ਬੈਠਾ ਹੁੰਦਾ ਬੱਚਾ। ਤੇ ਉਹ ਬੇਟੀ ਵਾਸਤੇ ਕੀਤਾ ਸੀ ਪਰਦਾ ਵੀ ਚੱਲ ਬੱਚੀਆਂ ਬੈਠੀਆਂ ਹੁੰਦੀਆਂ ਸਾਹਮਣੇ, ਵੀ ਪਰਦਾ ਹੋਣਾ ਜ਼ਰੂਰੀ ਚਾਹੀਦਾਗਾ। ਵੇਖੋ ਵੀ ਤੁਸੀਂ ਆਪ ਹੀ ਵੀਰ ਜੀ ਵੇਖ ਸਕਦੇ ਹੋ ਵੀ ਇਹ ਐਡੇ ਗੈਂਗਸਟਰ ਦਾ ਘਰ ਹੈ ਨਸ਼ਾ
ਕੋਈ ਜ਼ਮੀਨ ਤਾਂ ਨਹੀਂ ਖਰੀਦ ਲਈ ਸੀ ਇਹਨਾਂ ਨੇ ਕਿਤੇ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਰੋਟੀ ਵੀ ਪੱਕਦੀ ਬਹੁਤ ਮੁਸ਼ਕਲ ਨਾਲ ਹੈ, ਸਾਨੂੰ ਪਤਾਗਾ, ਅਸੀਂ ਦੇਖਦੇ ਹਾਂ।
ਪਰ ਸਰਕਾਰ ਤਾਂ ਕਹਿੰਦੀ ਕਾਰਵਾਈ ਉਹਨਾਂ ਤੇ ਕਰਦੇ ਹਾਂ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਜ਼ਮੀਨਾਂ ਲੈ ਲਈਆਂ ਨੇ, ਵੱਡੀ ਵੱਡੀਆਂ ਕੋਠੀਆਂ ਪਾ ਲਈਆਂ ਨੇ।
ਹਾਂ, ਤੇ ਫਿਰ ਇਹਨਾਂ ਦੀ ਦੇਖ ਲਓ ਪ੍ਰਾਪਰਟੀ ਕਰ ਲੈਣ ਚੈੱਕ ਆ ਕੇ, ਸਰਕਾਰ ਕਰੇ ਚੈੱਕ ਆ ਕੇ ਕੀ ਇਹਨਾਂ ਦੇ ਘਰ ਦੇ ਵਿੱਚ। ਸਰਕਾਰ ਇਹਨਾਂ ਦੀ ਫਿਰ ਮਦਦ ਕਰਨ ਵੀ ਇਹਨਾਂ ਦੇ ਘਰ ਦੇ ਵਿੱਚ ਹੈ ਕੀ ਹੈ। ਬੜਾ ਬੰਗਲਾ ਪਾਈ ਬੈਠੇ ਜਿਹੜਾ ਢਾਉਣ ਆਏ ਸੀ।
ਪਾਣੀ ਪਾਣੀ ਪੂਣੀ ਤਾਂ ਸਾਡੇ ਘਰੋਂ ਲੈਣ ਜਾਂਦੇ ਨੇ।
ਹਾਂਜੀ।
ਦੀਦੀ ਨੇ ਨਾਲ ਦੇ ਸਾਡੇ ਗਵਾਂਢ ਨੇ, ਪਾਣੀ ਤੇ ਵਿਚਾਰੇ ਸਾਡੇ ਘਰੋਂ ਲੈਣ ਜਾਂਦੇ, ਇਹਨਾਂ ਦਾ ਨਲਕਾ ਵੀ ਨਹੀਂ ਹੈਗਾ। ਤੇ ਜੇ ਏਡੇ ਵਿਚਾਰੇ ਨਸ਼ਾ ਵੇਚ ਕੇ ਘਰ ਬਣਾਇਆ ਹੁੰਦਾ, ਕੁਛ ਵੀ ਬਣਾਇਆ ਹੁੰਦਾ, ਫਿਰ ਇਹਨਾਂ ਨੇ ਪਾਣੀ ਲੈਣ ਜਾਣਾ ਸੀ? ਆਂਢ ਗੁਆਂਢ ਤੋਂ ਵੀ ਮਦਦ ਲੈਣੀ ਜਾਣੀ ਸੀਗੀ। ਇਹ ਮੇਰੀ ਦੀਦੀ ਏ ਤੇ ਇਹ ਘਰਾਂ ਦੇ ਵਿੱਚ ਕੰਮ ਕਰਦੇ ਨੇ, ਸਵੇਰ ਤੋਂ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ। ਤੇ ਇਹ ਸੱਚਾਈ ਏ, ਜੋ ਕੁਛ ਮਰਜ਼ੀ ਦੁਨੀਆ ਕਹੀ ਜਾਵੇ।
ਤੇ ਉਸ ਦਿਨ ਇਹਨਾਂ ਨੂੰ ਕਿੱਥੇ ਰੱਖਿਆ? ਬੋਲੇ ਕਿਉਂ ਨਹੀਂ ਮੀਡੀਆ ਦੇ ਵਿੱਚ? ਘੱਟ ਆਏ ਹੈ।
ਬੋਲੇ ਸੀ ਵੀਰੇ, ਉਹਨਾਂ ਨੇ ਬੋਲਣ ਨਹੀਂ ਦਿੱਤਾ, ਉਹਨਾਂ ਨੇ ਤਾੜਤਾ ਸੀ।
ਸਾਹਮਣੇ ਵੀਰੇ ਤਾੜਤਾ ਸੀ, ਸਾਹਮਣੇ ਘਰੇ ਤਾੜਤਾ ਸੀ, ਲੋਕ ਕਰਤਾ ਸੀ।
ਸਾਰੇ ਗਲੀ ਗਵਾਂਢ ਸੀਗੇ ਬਾਹਰ, ਸਾਰਿਆਂ ਨੂੰ ਤਾੜਤਾ, ਕਹਿੰਦੇ ਤੁਸੀਂ ਘਰੇ ਚੱਲੋ, ਕਿਸੇ ਨੇ ਬਾਹਰ ਨਹੀਂ ਖੜਨਾ, ਅਸੀਂ ਕਾਰਵਾਈ ਕਰਨੀ।
ਇਹਨਾਂ ਨੂੰ ਘਰੇ ਵੜਨ ਨਹੀਂ ਦਿੱਤਾ, ਘਰੋਂ ਕੱਢ ਕੇ ਫੇਰ ਇਹਨਾਂ ਦੀ
ਹਾਂਜੀ।
ਹਾਂਜੀ, ਕਿਵੇਂ?
ਕੰਧ ਤੇ ਕਾਰਵਾਈ ਕੀਤੀ। ਇਹਨਾਂ ਨੂੰ ਘਰੋਂ ਕੱਢ ਕੇ, ਇਹਨਾਂ ਨੂੰ ਪਹਿਲਾਂ ਦੋ ਮੁਲਾਜ਼ਮ ਤਿੰਨ ਆਏ ਵੀ ਤੁਸੀਂ ਘਰੋਂ ਬਾਹਰ ਚਲੇ ਜਾਓ। ਇਹਨਾਂ ਨੂੰ ਉਹ ਕਹਿੰਦੇ ਵੀ ਅਸੀਂ ਇੱਥੇ ਵੀ ਆਪਦੇ ਘਰੇ ਬੈਠੇ, ਅਸੀਂ ਕਿਹੜਾ ਆਂਦੇ ਨਹੀਂ ਇੱਥੇ ਬਹਿਣਾਗਾ, ਤੁਸੀਂ ਇਕੱਠ ਮਾਰਿਆ, ਤੁਸੀਂ ਇੱਥੇ ਕਿਉਂ ਠੱਲਿਆ ਕਿਸੇ ਨੂੰ? ਘਰੋਂ ਕੱਢਿਆ ਇਹਨਾਂ ਨੂੰ, ਘਰੋਂ ਕੱਢ ਕੇ ਸਾਹਮਣੇ ਘਰ ਦੇ ਵਿੱਚ ਉੱਥੇ ਲੋਕ ਕਰਤਾ ਬਾਹਰੋਂ। ਉਸ ਤੋਂ ਬਾਅਦ ਇਹਨਾਂ ਨੂੰ ਆਉਣ ਨਹੀਂ ਦਿੱਤਾ। ਜਦੋਂ ਕੰਧ ਢਾਹ ਕੇ ਚਲੇ ਗਏ, ਉਦੋਂ ਇਹ ਘਰੇ ਵੜੇ ਆ ਸਾਰੇ। ਉਦੋਂ ਪਹਿਲਾਂ ਕਿਸੇ ਨੂੰ ਨਾ ਬੋਲਣ ਹੀ ਨਹੀਂ ਦਿੱਤਾ ਚੱਜ ਨਾਲ ਕੋਈ ਨਹੀਂ ਵੀ। ਮਤਲਬ ਜਿਹੜੇ ਖੜੇ ਸੀ ਗਲੀਆਂ 'ਚ, ਸਾਰਿਆਂ ਨੇ, ਭੈਣਾਂ ਭਰਾਵਾਂ ਨੇ ਬਹੁਤ ਮਦਦ ਕੀਤੀ ਇਹਨਾਂ ਦੀ, ਬਹੁਤ ਹੀ ਜ਼ਿਆਦਾ ਮਦਦ ਕੀਤੀ ਹੈ, ਬਹੁਤ ਜ਼ਿਆਦਾ। ਸੱਚ ਨੂੰ ਹੀ ਸੱਚ ਕਿਹਾ ਜਾਂਦਾਗਾ, ਝੂਠ ਨੂੰ ਝੂਠ ਹੀ ਕਿਹਾ ਜਾਂਦਾਗਾ। ਜੇ ਸੱਚ ਸੀ ਤਾਂ ਸਰ ਲੋਕ ਬੋਲੇ ਨਹੀਂ, ਐਵੇਂ ਕੋਈ ਬੋਲਦਾ ਕਿਸੇ ਦੇ ਮਗਰ? ਲੋਨ ਚੱਕੇ, ਕਿਸ਼ਤਾਂ ਚੱਕੇ, ਸਾਰੇ ਵਿਹੜੇ ਨੂੰ ਪਤਾ, ਬੱਚੇ ਬੱਚੇ ਨੂੰ ਪਤਾ ਵੀ ਇਹ ਕੰਮ ਕਰਦੀ ਘਰਾਂ ਦੇ ਵਿੱਚ।
ਤੇ ਜਿਵੇਂ ਦੀ ਸੱਚਾਈ ਅਗਲਿਆਂ ਨੇ ਦੇਖੀ ਸੀ, ਉਵੇਂ ਦੀ ਸਭ ਨੇ ਬੋਲੀ। ਭੈਣਾਂ ਭਰਾਵਾਂ ਨੇ ਬਹੁਤ ਮਦਦ ਕੀਤੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ।
ਕੀ ਲੱਗਦਾ ਮਾਤਾ, ਨਸ਼ਾ ਵੇਚਦੇ ਸੀ, ਨਸ਼ਾ ਵੇਚ ਕੇ ਘਰ ਬਣਾਇਆ ਨਾ?
ਨਹੀਂ। ਨਹੀਂ ਜੀ, ਨਸ਼ਾ ਕੋਈ ਨਹੀਂ ਵੇਚਦਾ ਸੀ, ਉਹ ਆਪਦੀ ਮਿਹਨਤ ਕਰਦਾ ਸੀ। ਹਾਂਜੀ, ਮਿਹਨਤ ਕਰਦਾ ਸੀ ਆਪਦੀ, ਕੋਈ ਨਸ਼ਾ ਨਹੀਂ ਸੀ ਵੇਚਦਾ। ਤੇ ਚੱਲ ਵੀ ਮਾੜਾ ਮੋਟਾ ਚੱਲ ਪੀਂਦਾ ਸੀ ਤੇ ਅਸੀਂ ਮਿਹਨਤ ਕਰੀਦੀ ਸੀ। ਮੇਰੀ ਨੂੰਹ ਵੀ ਕੰਮ ਤੇ ਲੱਗੀ ਸੀ, ਮੈਂ ਵੀ ਨਰੇਗਾ 'ਚ ਲੱਗੀ, ਸਾਡੀ ਗੁੜੀਆ ਵੀ ਲੱਗੀ ਨਰੇਗਾ 'ਚ, ਤੇ ਕੋਈ ਇਹੋ ਜਿਹਾ ਨਸ਼ਾ ਕਰਦਾ ਵੇਚਦਾ ਹੈਗਾ ਹੀ ਨਹੀਂ ਸੀ। ਤੇ ਅਸੀਂ ਆਪਦੀ ਮਿਹਨਤ ਕਰਕੇ ਤੇ ਰੋਟੀ ਕਮਾ ਕੇ ਖਾਈਦੀ ਸੀ। ਤੇ ਆ ਲੈਟਰਿੰਗ ਬਾਥਰੂਮ ਨਹੀਂ ਕੁਛ, ਅਸੀਂ ਕਦੇ ਉੱਧਰ ਕਰੀਦੀ, ਕਦੇ ਕਰੀਦਾ, ਕਦੇ ਉੱਧਰ ਕਰੀਦਾ। ਹੁਣ ਕੰਧ ਢਹਿ ਗਈ, ਉਹ ਅਸੀਂ ਇਸ ਮੈਦਾਨ 'ਚ ਹੀ ਬੈਠੇ ਆ ਰੜੇ 'ਚ, ਅਸੀਂ ਕੰਧ ਕਰਨ ਜੋਗੇ ਹੀ ਨਹੀਂ ਗੇ, ਨਾ ਸਾਡੇ ਬੂਹਾ ਨਾ ਚੰਨਾ ਹਵਾ ਹੁੰਦੀ ਏ, ਉਵੇਂ ਅਸੀਂ ਠੰਡ 'ਚ ਬੈਠੇ ਰਹੀਦਾ, ਠਰਦੇ ਅਸੀਂ ਰਹੀਦਾ। ਤੇ ਬਾਥਰੂਮ ਕਰਨ ਤੋਂ ਵੀ ਅਸੀਂ ਔਖੇ ਆ। ਤੇ ਆ ਸਾਹਮਣੇ ਬੈਠੇ ਦੁਨੀਆ ਲੰਘਦੀ ਏ, ਅਸੀਂ ਬੈਠੇ ਰਹੀਦਾ ਸਾਹਮਣੇ ਵੀ ਕਿਹਨੂੰ ਕਿਹਨੂੰ ਕਹੀਏ ਅਸੀਂ। ਜਵਾਨ ਬੇਟੀ ਸਾਹਮਣੇ ਬੈਠੀ ਹੁੰਦੀ ਹੈ। ਤੇ ਅਸੀਂ ਆਪਦਾ ਕੁਛ ਕਰਨ ਹੀ ਨਹੀਂ ਜੋਗੇ, ਕੰਧ ਕਰਨ ਹੀ ਨਹੀਂ ਜੋਗੀ, ਉਵੇਂ ਡਿੱਗੀ ਪਈ ਹੈ।
ਠੀਕ ਹੈ।
ਹੈਂ, ਨਾ ਅਸੀਂ ਆਪਦਾ ਲੈਟਰਿੰਗ ਬਾਥਰੂਮ ਬਣਾਉਣ ਜੋਗੇ।
ਹਾਂਜੀ।
ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋ, ਕਿਸੇ ਜਿਨ੍ਹਾਂ ਨੇ ਲੋਨ ਚੁੱਕਿਆ, ਸਾਰੇ ਆਵੇ ਕੋਲੇ ਖੜੇ, ਜਿਨ੍ਹਾਂ ਤੋਂ ਚੱਕੇ, ਜਿਨ੍ਹਾਂ ਨੇ ਘਰ ਪਾ ਕੇ ਦਿੱਤਾ। ਮੇਰਾ ਵੱਡਾ ਭਰਾ ਮਿਸਤਰੀ ਹੈ, ਕਿ ਮਿਸਤਰੀ ਨੂੰ ਦੇਣ ਲਈ ਇਹਨਾਂ ਕੋਲੇ ਪੈਸੇ ਵੀ ਹੈ ਨਹੀਂ ਸੀਗੇ। ਬੰਦਾ ਜੇਲ੍ਹ 'ਚ ਚਲਾ ਗਿਆ ਸੀ। ਉਸ ਤੋਂ ਬਾਅਦ ਉਹਨੇ, ਮੇਰੇ ਭਰਾ ਨੇ ਵੱਡੇ ਨੇ ਸਾਰਾ ਘਰ ਪਾ ਕੇ ਦਿੱਤਾ। ਉਹ ਕਹਿੰਦਾ ਵੀ ਮੈਂ ਦਿਹਾੜੀ ਨਹੀਂ ਲੈਣੀ ਤੇਰੇ ਤੋਂ, ਵੀ ਮੈਂ ਆਪਦੀ ਭੈਣ ਦਾ ਘਰ ਪਾਉਂਗਾ, ਵੀ ਮੇਰੇ ਦੋ ਬੇਟੇ ਕਮਾ ਕੇ ਦੇਣ ਵਾਲੇ, ਘਰੇ ਖਰਚਾ ਪੂਰਾ ਉਹ ਕਰਨਗੇ। ਆਹ ਮੇਰੀ ਭਾਬੀ ਖੜੀ, ਇਹਦੇ ਤੋਂ ਪੁੱਛ ਸਕਦੇ ਹੋ, ਸਾਰੇ ਸਬੂਤ, ਕਿਸੇ ਨੂੰ ਵੀ ਪੁੱਛ ਸਕਦੇ ਹੋ, ਕਿੰਨੀ ਜਨਤਾ ਖੜੀ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਵੀ ਇਹ ਘਰ ਕਿਸ ਤਰ੍ਹਾਂ ਬਣਿਆ ਹੋਇਆ ਹੈਗਾ ਆਪੇ ਦਾ।
ਕਿ ਨਸ਼ਾ ਵੇਚਦੇ ਸੀ ਜਾਂ ਨਸ਼ੇ ਨਾਲ ਘਰ ਬਣਾਇਆ ਸੀ ਇਹਨਾਂ ਨੇ?
ਮੈਂ ਖੁਦਾ ਨੂੰ ਮੰਨਣ ਵਾਲੀ ਹਾਂ, ਪ੍ਰਭੂ ਪਰਮੇਸ਼ਰ ਨੂੰ। ਮੈਂ ਜੋ ਬੋਲੂੰਗੀ ਉਹਦੇ ਹੁਕਮ ਦੇ ਵਿੱਚ ਸੱਚ ਹੀ ਬੋਲੂੰਗੀ। ਸ਼ੁਰੂ ਤੋਂ ਸਟਾਰਟਿੰਗ ਦੇ ਵਿੱਚ ਪਤਾ ਮੇਰਾ ਨੰਦੋਈਆ ਵੇਟਰੀ ਦਾ ਕੰਮ ਕਰਦਾ ਸੀ ਪੈਲਸਾਂ ਦੇ ਵਿੱਚ, ਠੀਕ ਹੈ। ਉਹ ਬੰਦੇ ਲਿਜਾਂਦਾ ਹੁੰਦਾ ਸੀ, ਕੋਈ 150 ਨੂੰ ਬਚਦਾ ਸੀ, ਪਰ ਮੇਰੀ ਨਨਾਣ ਨੂੰ ਪਤਾ ਨਹੀਂ ਲੱਗਾ ਸੀ ਉਹ ਕਿਹੜੇ ਵੇਲੇ ਨਸ਼ਾ ਖਾਣ ਲੱਗ ਪਿਆ। ਚੋਰੀ ਛਪੋਰੀ ਸਾਲ 6 ਮਹੀਨੇ ਉਹਨੇ ਖਾਧਾ, ਹੌਲੀ ਹੌਲੀ ਉਹ ਜ਼ਹਿਰ ਹੋ ਗਿਆ, ਉਹ ਸ਼ਰੇਆਮ ਹੀ ਖਾਣ ਲੱਗ ਗਿਆ। ਬਹੁਤ ਪਰੇਸ਼ਾਨ ਕਰਨ ਲੱਗ ਗਿਆ ਸੀ ਘਰੇ ਮੇਰੀ ਨਨਾਣ ਨੂੰ। ਮੇਰੀ ਨਨਾਣ ਚਾਰਾਂ ਘਰਾਂ 'ਚ ਕੰਮ ਕਰਦੀ ਆ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਨਾਲ ਚੱਲੂੰਗੀ ਜਿੰਨਾ ਘਰਾਂ 'ਚ ਕੰਮ ਕਰਦੀ ਆ, ਠੀਕ ਆ। ਮੈਂ ਸੈਂਟਰ ਲੀਡਰ ਸੀਗੀ, ਮੈਂ ਪੈਸੇ ਚੁਕਾਉਂਦੀ ਸੀ ਗਰੁੱਪਾਂ ਰਾਹੀਂ। ਤਿੰਨ ਲੋਨ ਮੈਂ ਆਪਦੀ ਨਨਾਣ ਨੂੰ ਚੁਕਾ ਕੇ ਦਿੱਤੇ। ਇੱਕ ਮੇਰੀ ਇੱਥੇ ਦਰਾਣੀ ਸੀਗੀ, ਇੱਕ ਉਹਨੇ ਆਪਦੇ ਨਾਂ ਤੇ ਚੁਕਾ ਕੇ ਦਿੱਤੇ। ਉਹ ਕਿਸ਼ਤਾਂ ਲਾਹੀ ਜਾਂਦੀ ਆ, ਮਸਾਂ ਇਹਨਾਂ ਨੇ ਬੱਚੇ ਪੜ੍ਹਾਏ ਆ। ਉਹ ਬਹੁਤ ਦੁਖੀ ਕਰਦਾ ਸੀ। ਪਹਿਲੀ ਗੱਲ ਤਾਂ ਜਿਹੜਾ ਚਿੱਟਾ ਵੇਚਦਾ ਹੋਊ, ਉਹ ਟੁੱਟੀ ਮੰਜੀ ਤੇ ਨਾ ਬੈਠੂਗਾ, ਕਿਉਂਕਿ ਉਹਦੇ ਸੋਫੇ ਤੋਂ ਸਿਵਾ ਉਹਦੀ ਪੈਰ ਨਹੀਂ ਲੱਗਣਾ ਥੱਲੇ, ਉਹ ਪੋਲੀ ਗੱਦੀ ਭਾਲੂਗਾ। ਚਿੱਟਾ ਵੇਚਣ ਵਾਲਾ ਟੁੱਟਾ ਮੰਜਾ ਤੇ ਬੈਠੂਗਾ? ਮੰਜਾ ਕਲੀ ਧਿਆਨ ਮਾਰੋ ਮਾੜਾ ਜਿਹਾ। ਚਿੱਟਾ ਵੇਚਣ ਦੇ ਘਰ ਬਾਰੇ ਜਾਂਦੇ ਆ, ਉਹ ਗੱਡੀਆਂ ਤੇ ਮਹਿਲੂਗਾ।
ਉਹਦੇ ਘਰ ਵਿੱਚ ਹਰ ਸਹੂਲਤ ਹੋਊਗੀ। ਬਾਕੀ ਤੁਸੀਂ ਜਾਣੀ ਜਾਣਾ, ਸਰਕਾਰ ਨੂੰ ਇਹ ਤਾਂ ਪਤਾ ਨਾ ਚਿੱਟੇ ਵਾਲਿਆਂ ਦੇ ਘਰ ਦੇ ਨਕਸ਼ੇ ਕਿਹੋ ਜਿਹੇ ਹੁੰਦੇ ਤੇ ਵੇਚਣ ਤੇ ਖਾਣ ਵਾਲਿਆਂ ਦੇ ਕਿਹੋ ਜਿਹੇ ਹੁੰਦੇ ਨੇ, ਕਿੰਨਾ ਫਰਕ ਆ। ਕਿੱਥੇ ਖਾਣ ਤੇ ਕਿੱਥੇ ਚਿੱਚਾ ਬੋਲੂ ਤੇ ਕਿੱਥੇ ਖੱਖਾ ਬੋਲੂ, ਕਿੰਨਾ ਫਰਕ ਪੈਂਦਾ ਇਹ। ਸਰਕਾਰ ਨੂੰ ਇਹ ਨਹੀਂ ਪਤਾ ਲੱਗਦਾਗਾ। ਇਹ ਬੱਚੀ ਦੇ ਘਰ ਦੇ ਵਿਰੁੱਧ ਹੋ ਗਏ। ਫਰੀਦਕੋਟੋਂ ਕੰਮ ਕਰਕੇ ਪਿੰਡ ਝੋਟੀ ਵਾਲਾ, ਉਦੋਂ ਬਾਅਦ ਫਿਰ ਉੱਥੇ ਜਾਂਦੀ ਸੀ ਕੰਮ ਕਰਨ। ਕਹ ਸਾਡੀ ਕੁੜੀ ਤਾਂ ਨਹੀਂ ਜੇ ਕਰਦਾ ਘਰੇ ਪੈਣ ਨੂੰ, ਇਹਦਾ ਨਹੀਂ ਜੇ ਕਰਦਾ ਬੱਚੇ 'ਚ ਟਾਈਮ ਨਾਲ ਆਵਾਂ। ਇਹ ਵੀ ਖਾਸ ਕੁੜੀ ਸਾਡੀ ਕੰਮ ਕਰਨ ਵਾਲੀ ਆ, ਲੱਗਦੀ ਨਾ ਜਿਵੇਂ ਟੀਚਰ ਲੱਗੀ ਹੁੰਦੀ ਆ, ਤੇ ਜਿਹੜੀ ਧਰਤੀ ਤੇ ਪੋਚੇ ਲਾਉਂਦੀ ਆ। ਸਰਕਾਰ ਨੂੰ ਇਹ ਨਹੀਂ ਪਤਾ ਲੱਗਦਾ ਪਿਆਗਾ। ਜੇ ਇੰਨਾ ਕਰਨ ਵਾਲੀ ਹੁੰਦੀ, ਬੰਦਾ ਇੱਕ ਦਿਨ ਘਰੋਂ ਜਾਵੜੇ ਤੇ ਜਨਾਨੀ ਦਾ ਤੱਪੜ ਰੁੱਲ ਜਾਂਦੇ ਆ। ਰੁੱਲਦੇ ਕਿ ਨਹੀਂ ਰੁੱਲਦੇ? ਮੰਨਦੇ ਇਸ ਗੱਲ ਨੂੰ ਕਿ ਨਹੀਂ ਮੰਨਦੇ? ਮੰਨਦੇ ਆ ਨਾ? ਮੰਨੂਗੀ ਸਰਕਾਰ ਇਸ ਗੱਲ ਨੂੰ? ਮੇਰੇ ਨਦੋਈਆ ਨੂੰ 3 ਸਾਲ ਹੋ ਗਏ ਜੇਲ੍ਹ ਵਿੱਚ ਬੈਠੇ ਨੂੰ। ਜੇ ਅੱਜ ਚਿੱਟੇ ਵਾਲਾ ਪੈਸਾ ਮੇਰਾ ਨਦੋਈਆ ਵੇਚ ਕੇ ਗਏ, ਰੱਖ ਕੇ ਗਿਆ, ਜਮ੍ਹਾਂ ਕੀਤੇ ਹੁੰਦੇ ਚਿੱਟਾ ਵੇਚ ਕੇ, ਤੇ ਮੇਰੀ ਨਨਾਣ ਲੈ ਕੇ ਥੈਲੀਆਂ ਮਗਰ ਨਾ ਜਾ ਵੜਦੀ ਗੁੱਟੀਆਂ ਪੈਸਿਆਂ ਦੀਆਂ। ਹੈਂ, ਜ਼ਮਾਨਤ ਨਾ ਭਰ ਸਕਦੀ ਸੀ ਇਹ? ਕਤਲ ਕਰ ਦਿੰਦੇ ਨੇ, ਕਤਲ ਵਾਲਿਆਂ ਨਾਲ ਜ਼ਮਾਨਤਾਂ ਹੋ ਜਾਂਦੀਆਂ ਨੇ, ਤਾਂ ਕੀ ਗੱਲ ਉਹਦਾ ਕਾਹਤੋਂ ਨਹੀਂ ਹੋਈ ਜ਼ਮਾਨਤ? ਕਿਉਂ ਨਹੀਂ ਹੋਈ? ਕਿਹੜੀ ਵਜ੍ਹਾ ਕਾਰਨ? ਇਸ ਗੱਲ ਦਾ ਸਰਕਾਰ ਜਵਾਬ ਦੇਵੇ, ਕਿਉਂ ਨਹੀਂ ਹੋਈ? ਕਿਉਂਕਿ ਮੇਰੀ ਨਨਾਣ ਕੋਲ ਪੈਸਾ ਹੈ ਨਹੀਂ ਸੀ। ਜੇ ਪੈਸਾ ਹੁੰਦੀ ਇਹ ਵੀ ਬੋਰੀਆਂ ਲੈ ਕੇ ਜਾ ਵੜਦੀ। ਚਿੱਟੇ ਵਾਲੇ ਘਰਾਂ ਦੇ ਨਕਸ਼ੇ ਵੇਖੋ ਜਾ ਕੇ, ਘਰਾਂ 'ਚ ਵੜ ਕੇ ਵੇਖੋ, ਉਧਰ ਕਿਉਂ ਨਹੀਂ ਜ਼ੋਰ ਚੜਦਾ ਸਰਕਾਰ ਦਾ? ਉੱਥੇ ਸਰਕਾਰ ਅੰਨੀ ਹੋ ਗਈ ਆ, ਉੱਥੇ ਅੱਖਾਂ ਵਿੱਚ ਗਈਆਂ ਉਹਨਾਂ ਦੀਆਂ। ਕੀ ਗੱਲ? ਅੱਜ ਮੇਰੀ ਬੱਚੀ ਦਾ ਫੂਈ ਫੂਈ ਕਰਕੇ ਖੜੀ, ਕਿਵੇਂ ਉਹਨੇ ਥਾਂ ਖਰੀਦੀ, ਕਿਵੇਂ ਪੈਸਾ ਭਰਿਆ, ਖੜੀ ਧੀ ਵਿੱਚ ਕਿ ਪੁੱਤ ਵਿੱਚ, ਕਿਵੇਂ ਉਹਨੇ ਖਰੀਦਿਆ, ਉਹ ਨਹੀਂ ਦੀਦਾ ਸਰਕਾਰ ਨੂੰ। ਉੱਥੇ ਸਰਕਾਰ ਕਿੱਥੇ ਗਈ ਸੀਗੀ? ਉਹ ਸਰਕਾਰ ਕਿੱਥੇ ਨੇ? ਅੱਜ ਸਰਕਾਰ ਨੂੰ ਮੇਰੀ ਧੀ ਦਾ ਘਰ ਦੀਆਂ ਅੱਖਾਂ ਦਿਸਣ ਲੱਗ ਗਈਆਂ, ਅੱਜ ਸਰਕਾਰ ਦੀਆਂ ਅੱਖਾਂ ਖੁੱਲ ਗਈਆਂ। ਚਿੱਟਾ ਵੇਚਣ ਵਾਲੇ ਰਾਹ 'ਚ ਲਾ ਲੈਂਦਾ ਬਾਬੇ ਤੇ ਗਰਾਵਾਂ 'ਚ ਜਾ ਕੇ ਤਾਰ ਦਿੰਦੇ ਨੇ। ਉਦੋਂ ਸਰਕਾਰ ਕਿੱਥੇ ਜਾਂਦੀ? ਅੱਜ ਸਰਕਾਰ ਜਿੰਦੀ ਹੋ ਗਈ। ਅੱਜ ਗੀਤਾ ਦੇ ਘਰ ਬਾਰੇ ਜਿੰਦੀ ਹੋ ਗਈ ਸਰਕਾਰ। ਪਹਿਲਾਂ ਮਰੀ ਹੁੰਦੀ ਆ। ਬਾਬਿਆਂ ਦੀ ਸਕੀ ਸਰਕਾਰ ਆ, ਪੈਸੇ ਦੀ ਸਕੀ ਆ। ਅੱਜ ਮੇਰੀ ਧੀ ਕੋਲ ਪੈਸਾ ਹੁੰਦਾ, ਅੱਜ ਮੇਰੀ ਵੀ ਨਨਾਣ ਕੋਲ ਪੈਸਾ ਹੁੰਦਾ, ਇਹਦਾ ਵੀ ਬੰਦਾ ਮਹੀਨਾ ਨਹੀਂ ਸੀ ਜੇਲ੍ਹ ਵਿੱਚ ਰਹਿਣਾ। ਕਿਉਂ ਹੋ ਗਿਆ 3 ਸਾਲ? ਪੈਸੇ ਦੀ ਵਜ੍ਹਾ ਤੋਂ ਬਿਨਾ। ਇਸ ਗੱਲ ਨੂੰ ਸਮਝਦੇ ਨੇ ਤੁਸੀਂ? ਇਸ ਗੱਲ ਦਾ ਜਵਾਬ ਦਿਓਗੇ ਸਰਕਾਰ ਸਾਨੂੰ? ਸਾਨੂੰ ਉਹ ਬੰਦੇ ਦੀ ਜ਼ਬਾਨ ਤੇ ਚਾਹੀਦੀ ਆ, ਨਹੀਂ ਅਸੀਂ ਵੀ ਕਾਨੂੰਨੀ ਕਾਰਵਾਈ ਕਰਾਂਗੇ। ਜੇ ਸਾਡੇ ਤੇ ਸਰਕਾਰ ਜ਼ੋਰ ਦੇ ਸਕਦੀ ਨਾ, ਅਸੀਂ ਉਹ ਜਿਉਂਦਾ ਜਾਗਦਾ ਬੰਦਾ ਜੇਲ੍ਹ ਚ ਲਿਆਉਣਾ। ਸਾਡੀ ਵੀ ਬੰਦੇ ਦੀ ਜ਼ਬਾਨ ਤੇ ਲੱਗਣੀ ਚਾਹੀਦੀ ਆ। ਅਸੀਂ ਬਸ ਇਹੀ ਕਹਿਣਾ ਚਾਹੁੰਦੇ, ਜੋ ਸੱਚ ਆ ਸੱਚ ਹੀ ਆ। ਜੇ ਇਹ ਝੂਠ ਹੁੰਦਾ, ਜੇ ਚਿੱਟਾ ਵੇਚਦਾ ਹੁੰਦਾ ਦੀਪਕ, ਤਾਂ ਮੇਰਾ ਪਿੰਡ, ਮੇਰਾ ਮੁਹੱਲਾ ਕਦੇ ਨਹੀਂ ਸੀ ਇੱਕ ਜ਼ਬਾਨ ਤੇ ਤੁਲਦਾ। ਤੈਨੂੰ ਸਿਖਾ ਮੈਂ ਸਕੂੰਗੀ ਇੱਕ ਬੋਲੀ, ਮੈਂ ਸਾਰਾ ਵਿਹੜਾ ਨਹੀਂ ਸਿਖਾ ਕੇ ਆ ਸਕਦੀਗੀ। ਇੱਕ ਨੂੰ ਸਿਖਾ ਦੂੰਗੀ ਵੀ ਮੇਰੇ ਮਗਰ ਆਹ ਬਿਆਨ ਦਿਓ ਜੇ, ਮੈਂ ਤੈਨੂੰ ਕਹਿ ਦੂੰਗੀ ਵੀਰੇ ਗੀਤਾ ਮਗਰ ਆਹ ਬਿਆਨ ਦਊਂ, 25 ਪਿੰਡਾਂ 'ਚ ਤਾਂ ਮੈਂ ਜਾ ਕੇ ਸਿਖਾਉਂਗੀ, ਕਿਹਨੂੰ ਸਾਰੇ ਪਿੰਡ ਨੂੰ ਤਾਂ ਮੈਂ ਸਿਖਾਉਂਗੀ। ਗੱਲ ਸਮਝਦੇ ਨੇ? ਸਾਰਾ ਮਹੱਲਾ, ਮੇਰਾ ਵਿਹੜਾ ਮੇਰੀ ਧੀ ਦੇ ਮਗਰ ਇੱਕ ਬੋਲੀ ਤੁਲਿਆ, ਨਹੀਂ ਤੁਲਿਆ ਤਾਂ ਕੱਢ ਕੇ ਵੀ ਵੇਖ ਸਕਦੇ ਆ।
ਬਾਅਦ ਦੇ ਵਿੱਚ ਪਤਾ ਕੀ ਹੋਇਆ? ਜੇ ਕੰਧ ਢਹਿਣ ਲੱਗੀ, ਚੁੱਲ੍ਹੇ ਦਾ ਵੱਟਾ ਢਹਿ ਜਾਏ ਤਾਂ ਬੁੜੀ ਦੇ ਕਾਲਜੇ ਨੂੰ ਰੁੱਗ ਪੈਂਦਾ, ਪੈਂਦਾ ਕਿ ਨਹੀਂ ਪੈਂਦਾ? ਇੱਥੇ ਪੁਲਿਸ ਮੁਲਾਜ਼ਮ ਆਏ, ਧੱਕਾ ਮਾਰ ਮਾਰ ਸਾਰੇ ਅੰਦਰਾਂ ਚ ਤਾੜਦੇ। ਜੇ ਸਾਡੀ ਕੁੜੀ ਨੂੰ ਅੰਦਰ ਤਾੜ ਦਿੰਦੇ, ਉੱਥੇ ਕੁਛ ਹੋ ਜਾਂਦਾ, ਜ਼ਿੰਮੇਵਾਰ ਸੀ ਕਿ ਸਰਕਾਰ ਹੈ? ਸਾਨੂੰ ਕੰਧ ਢਹਿੰਦੀ ਉਹਨਾਂ ਵੇਖਣ ਦਿੱਤੀ। ਜੇ ਇਹਨੂੰ ਕੁਛ ਹੋ ਜਾਂਦਾ, ਜ਼ਿੰਮੇਵਾਰ ਸੀਗੇ ਉਹ? ਫਿਰ ਸਾਡਾ ਕੀ ਹਰਜਾਨਾ ਭਰਦੇ? ਵੇਖਣ ਨਾਲ ਤਾਂ ਲਿਆ ਸੀ, ਉਹਨਾਂ ਦੇ ਕਰੈਨ 'ਚ ਫੜਨ ਲੱਗੇ ਸੀਗੇ, ਜਿਹੜੀ ਢਾਉਣੀ ਸੀ ਤਾਂ ਢਾਹ ਹੀ ਦੇਣੀ ਸੀਗੀ।
ਪਰ ਸਰਕਾਰ ਕਹਿੰਦੀ ਅਸੀਂ ਨਸ਼ਾ ਖਤਮ ਕਰਨ ਲੱਗੇ ਹਾਂ, ਪੰਜਾਬ ਦੇ ਵਿੱਚੋਂ ਨਸ਼ਾ ਹੀ ਬੰਦ ਕਰਨ ਲੱਗੇ ਹੋਏ ਹਾਂ।
ਕਿੱਦਾਂ ਕੀਤਾ ਸੀ? ਕਿੱਦਾਂ ਕੀਤਾ ਸੀ? ਉਹ ਰਾਤ ਨੂੰ ਜਨਮ ਲੈਂਦੇ ਨੇ, ਉਹ ਤੜਕੇ ਨੂੰ ਚਿੱਟਾ ਵਿਕਣਾ ਸ਼ੁਰੂ ਕਰ ਦਿੰਦੇ ਨੇ। ਕਿਹੜੇ ਵੇਲੇ ਬੰਦ ਕੀਤਾ ਸੀ? ਮੈਨੂੰ ਸਰਕਾਰ ਇੱਕ ਵੀ ਪਿੰਡ ਮੌਜੂਦਾ ਸ਼ੁਰੂ ਕਰਕੇ ਵਿਖਾਵੇ ਵੀ ਅਸੀਂ ਇਸ ਪਿੰਡ 'ਚ ਚਿੱਟਾ ਸਾਫ਼ ਕਰ ਦਿੱਤਾ। ਕਿੱਥੋਂ ਕੀਤਾ? ਇਹ ਤੂੰ ਵਧਿਆ ਕੰਮ, ਘਟਿਆ ਨਹੀਂਗਾ।
ਪਰ
ਲੋਕਾਂ ਦੀ ਰੋਟੀ ਨੀ ਪੂਰੀ ਆਉਂਦੀ, ਹਰ ਪੈਂਟਾਂ ਪਾ ਕੇ ਕਰਦੇ ਨੇ, ਇਹ ਹੜ ਮੋਟਰਸਾਈਕਲਾਂ ਤੇ ਜਾਂਦੇ ਨੇ, ਤੇ ਇਹ ਨਹੀਂ ਵੇਚਦੇ ਗੇ, ਉਹਨਾਂ ਤਾਂ ਜ਼ੋਰ ਚੜਾ ਛੱਡਿਆ। ਕਿੱਥੋਂ ਸਰਕਾਰ ਨੇ ਬੰਦ ਕੀਤਾ? ਕਿਸੇ ਪਿੰਡ ਤੂੰ ਆਪ ਦੱਸ ਦੇ, ਤੂੰ ਮੁਲਾਜ਼ਮ ਬੰਦਾ, ਕਿਸੇ ਵੀ ਪਿੰਡ ਦੀ ਖਬਰ ਦੱਸ ਦੇ, ਆਈ ਕਦੇ? ਆਈ ਕਦੇ ਖਬਰ ਵੀ ਇਸ ਪਿੰਡ ਦੇ ਵਿੱਚੋਂ ਚਿੱਟਾ ਖਤਮ ਕੀਤਾ ਗਿਆ? ਆਟੇ ਤਰ੍ਹਾਂ ਆਟਾ ਨਹੀਂ ਵਿਕਦਾ ਪਿਆ, ਚਿੱਟਾ ਜ਼ਿਆਦਾ ਵਿਕਦਾ ਪਿਆ। ਮੰਨਦੀ ਪਈ ਸਰਕਾਰ ਨੂੰ ਤਾਂ ਫਿਰ ਦੀਪਕ ਦਾ ਕਿਉਂ ਲੈ ਕੇ ਘੱਟਾ ਚੜ੍ਹ ਉੱਤੇ ਰਹੇ ਨੇ? ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ।
ਜੀ।